ਕਿਸ ਤਰ੍ਹਾਂ ਦੇਖਦੇ ਹੋ ਇਸ ਜਿੱਤ ਨੂੰ, ਜਿਹੜੀ ਕਿ 4 ਸਾਲਾਂ ਲੜਾਈ ਲੜੀ ਗਈ ਹੈ ਬੀਬੀ ਮਹਿੰਦਰ ਕੌਰ ਵੱਲੋਂ, ਅੱਜ ਜਿੱਤ ਪ੍ਰਾਪਤ ਹੋਈ ਆ, ਧੌਣ ਚੋਂ ਕਿੱਲਾ ਕੱਢਤਾ ਜਿਹੜਾ ਕੰਗਣਾ ਰਣੌਤ ਤੇ ਅੜਿਆ ਸੀ।
ਜਿਹੜੀਆਂ ਕੰਗਣਾ ਰਣੌਤ ਵਰਗੀਆਂ ਆਣ ਕੇ ਇੱਕ ਆਪਣੇ ਯੂਟਿਊਬਰਾਂ ਨੂੰ ਜਾਂ ਦੂਜਿਆਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੀਆਂ ਨੇ ਜਾਂ ਸਿਆਸਤ 'ਚ ਆਉਣ ਨੂੰ ਗੱਲਾਂ ਕਰਦੇ ਨੇ, ਮੈਂ ਨਾ ਵੀ ਨਹੀਂ ਕਰਨੀ ਚਾਹੀਦੀ। ਇੱਕ ਪੰਜਾਬੀ ਕੁੜੀ ਦੇ ਨਾਲ ਇਹਨੇ ਪੰਗਾ ਲਿਆ ਸੀ ਤੇ ਇਹਦਾ ਕਿੱਲਾ ਉਹਨੇ ਵੀ ਕੱਢ ਦਿੱਤਾ ਸੀ। ਉਹਨੇ ਇੱਕ ਸ਼ਰੇਆਮ ਸਿਕਿਉਰਟੀ ਹੁੰਦਿਆਂ ਇਹਦੇ ਬੂਥੇ ਤੇ ਚਪੇੜ ਮਾਰ ਕੇ ਇਹਨੂੰ ਦੱਸ ਦਿੱਤਾ ਵੀ ਅਸੀਂ ਪੰਜਾਬੀ ਹੁੰਨੇ ਆ। ਸਾਡੇ ਪੰਜਾਬੀ ਜਿਹੜੇ ਇੰਗਲੈਂਡ ਤੱਕ ਪਹੁੰਚ ਜਾਂਦੇ, ਗੁੱਸਾ ਨਹੀਂ ਛੱਡਦੇ। ਇਹ ਕੰਗਣਾ ਜਿੱਥੇ ਮਰਜ਼ੀ ਚਲੇ ਜਾਂਦੀ, ਅੱਜ ਆਈ ਆ ਮਾਫੀ ਮੰਗਣ, ਇਹਨੂੰ ਅਸਲ ਦੇ ਵਿੱਚ ਤੇ ਉਦੋਂ ਹੀ ਮਾਫੀ ਮੰਗ ਲੈਣੀ ਚਾਹੀਦੀ ਸੀ। ਇਹ ਕੰਗਣਾ ਰਣੌਤ ਨੂੰ ਇੱਕ ਆਪਣੇ ਪੈਸੇ ਦਾ ਮਾਣ ਸੀ, ਇੱਕ ਇਹਦਾ ਜਿਹੜੀ ਹੈਗੀ ਸੀ ਇਹਦੀ ਉੱਤੇ ਬੀਜੇਪੀ ਨਾਲ ਪੂਰੀ ਗੱਠਜੋੜ ਸੀ, ਉੱਤੋਂ ਸਰਕਾਰਾਂ ਦਾ ਇਹਦੇ ਤੇ ਹੱਥ ਸੀਗਾ, ਜਿਹਦੇ ਕਰਕੇ ਇਹੋ ਜਿਹੀਆਂ ਗਲਤ ਲਫ਼ਜ਼ ਬੋਲਦੀ ਸੀ। ਪਰ ਸਾਡੇ ਪੰਜਾਬੀ ਜਿਹੜੇ ਆ ਉਹ ਜਦੋਂ ਪੰਗੇ ਨੂੰ ਲੈ ਲੈਂਦੇ ਨੇ, ਉਹ ਮੁੜ ਕੇ ਆਪਣੀਆਂ ਜਾਇਦਾਦਾਂ ਜਾਂ ਪ੍ਰਾਪਰਟੀਆਂ ਜਾਂ ਕਾਰੋਬਾਰ ਨਹੀਂ ਵੇਂਹਦੇ, ਉਹ ਤਾਂ ਫਿਰ ਇੱਕ ਪਾਸਾ ਲਾ ਕੇ ਹਟਦੇ ਆ। ਇਹ ਕੰਗਣਾ ਜਿੱਥੋਂ ਤੱਕ ਮਰਜ਼ੀ ਭੱਜ ਲੇ, ਇਹ ਪੰਜਾਬੀ ਆ, ਪੰਜਾਬੀਆਂ ਨਾਲ ਪੰਗਾ ਲੈ ਲਿਆ ਵਾ। ਅੱਜ ਮਾਫੀ ਮੰਗਦੀ ਆ, ਕੱਲ੍ਹ ਮੰਗਦੀ ਆ, ਇਹਨੂੰ ਕਿਸੇ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਊਗੀ।
ਮਹਿੰਦਰ ਕੌਰ ਬੀਬੀ ਦੇ ਪਰਿਵਾਰ ਕੋਲੋਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਅਸੀਂ ਇਹ ਕਹਾਂਗੇ, ਜੋ ਆ ਜਿੱਤ ਆ ਕਿਸਾਨਾਂ ਦੀ ਆ, ਇਹਦੇ ਕੁਛ ਵੀ ਨਹੀਂ ਗੀ। ਜੇ ਵੇਖੋ, ਜੇ ਪ੍ਰਧਾਨ ਮੰਤਰੀ ਉਦੋਂ ਤਿੰਨ ਸਾਡੇ ਕਾਨੂੰਨ ਵਾਪਸ ਲੈ ਨੇ ਤੇ ਮੁੱਖ ਮੰਤਰੀ ਵੀ ਅੱਗੇ ਲੱਗਾ, ਤੇ ਇਹ ਤੇ ਕੁਝ ਵੀ ਨਹੀਂ ਸਾਡੇ ਅੱਗੇ। ਇਹਨੂੰ ਤਾਂ ਐਵੇਂ ਹੀ ਅਸੀਂ ਕਰ ਲਾਂਗੇ ਹੁਣ ਠੀਕ, ਜਿਸ ਤਰ੍ਹਾਂ ਹੁਣ ਹੋਣ ਡਈ ਆ, ਪਰ ਅਜੇ ਨਹੀਂ ਇਹਨੂੰ ਮਾਫੀ ਦੇਣੀ। ਉਹ ਤੇ ਖੁਦ ਬਾਪੂ ਲਾਭ ਸਿੰਘ ਕਹਿਣ ਡਿਆ ਵੀ ਜਿੰਨਾ ਚਿਰ ਯੂਨੀਅਨ ਨਹੀਂ ਮਾਫੀ ਦਿੰਦੀ, ਓਨਾ ਚਿਰ ਅਸੀਂ ਮਾਫੀ ਨਹੀਂ ਦੇਣੀ। ਵੇਖੋ ਜੀ, ਇਹ ਤੇ ਦਿਖਣ ਹੀ ਡਿਆ ਵੀ ਇਹਨੂੰ ਮਾਫੀ ਮੰਗਣੀ ਪਈ ਆ ਤੇ ਮੰਗਣੀ ਪੈਣੀ ਸੀ। ਇਹਦੇ ਕੋਲ ਪੈਸੇ ਸੀ, ਭਾਵੇਂ ਜੋ ਮਰਜ਼ੀ ਸੀ। ਸਾਡੇ ਗਰੀਬ ਭਾਵੇਂ ਕਮਜ਼ੋਰ ਸੀ, ਭਾਵੇਂ ਇੱਕ ਇੱਕ ਕਰਕੇ ਲੜੀ ਆ ਮਾਤਾ, ਪਰ ਉਹਦਾ ਇੰਨਾ ਹੌਸਲਾ ਸੀ, ਨਹੀਂ ਤੇ ਆਮ ਮਾਤਾ ਤੇ ਡਰ ਹੀ ਜਾਂਦੀਆਂ ਵੀ ਅਸੀਂ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਜਾਵਾਂਗੇ। ਕੋਈ ਆਮ ਜਨਾਨੀ ਨਹੀਂ ਜਾ ਸਕਦੀ ਜਿਸ ਤਰ੍ਹਾਂ ਉਹ ਸਾਡੀ ਮਾਤਾ ਗਈ ਆ। ਤੇ ਕੁਝ ਉਹ ਨੰਬਰਦਾਰ ਦਾ ਵੀ ਬੜਾ ਹੌਸਲਾ ਮਗਰ ਲਾਭ ਸਿੰਘ ਦਾ, ਜਿਹਨੇ ਇੱਥੋਂ ਤੱਕ ਤਕੜਾਈ ਰੱਖੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਕੰਗਣਾ ਰਣੌਤ ਵੱਲੋਂ ਕੱਲ੍ਹ ਬਠਿੰਡਾ ਅਦਾਲਤ ਵਿੱਚ ਪੇਸ਼ ਹੋ ਕੇ ਬੀਬੀ ਮਹਿੰਦਰ ਕੌਰ ਤੇ ਪਰਿਵਾਰ ਵੱਲੋਂ ਜਿਹੜੀ ਕਿ ਮਾਫੀ ਮੰਗੀ ਗਈ ਆ, ਉਸ ਨੂੰ ਲੈ ਕੇ ਪੰਜਾਬੀਆਂ ਦੀ ਵੱਡੀ ਜਿੱਤ ਹੋਈ ਆ। ਸਾਡੇ ਨਾਲ ਕਿਸਾਨ ਆਗੂ ਕੁਲਜੀਤ ਸਿੰਘ ਬਾਊ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਜਿੱਤ ਨੂੰ, ਜਿਹੜੀ ਕਿ 4 ਸਾਲਾਂ ਲੜਾਈ ਲੜੀ ਗਈ ਹੈ ਬੀਬੀ ਮਹਿੰਦਰ ਕੌਰ ਵੱਲੋਂ, ਅੱਜ ਜਿੱਤ ਪ੍ਰਾਪਤ ਹੋਈ ਆ, ਧੌਣ ਚੋਂ ਕਿੱਲਾ ਕੱਢਤਾ ਜਿਹੜਾ ਕੰਗਣਾ ਰਣੌਤ ਤੇ ਅੜਿਆ ਸੀ, ਅੱਜ ਪੰਜਾਬੀਆਂ ਦੀ ਵੱਡੀ ਜਿੱਤ ਹੋਈ ਆ, ਚਾਰੇ ਪਾਸੇ ਚਰਚੇ ਹੋ ਰਹੇ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਜੀ ਕੁਲਜੀਤ ਸਿੰਘ ਕਾਲੇ ਕਨਪੁਰ, ਅਸੀਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਜੀ। ਮੈਂ ਤੇ ਇਹੀ ਕਹਿਣਾ ਭਈ ਜਿਹੜੀਆਂ ਕੰਗਨਾ ਰਣੌਤ ਵਰਗੀਆਂ ਆਣ ਕੇ ਇੱਕ ਆਪਣੇ ਯੂਟਿਊਬਰਾਂ ਨੂੰ ਜਾਂ ਦੂਜਿਆਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੀਆਂ ਨੇ ਜਾਂ ਸਿਆਸਤ 'ਚ ਆਉਣ ਨੂੰ ਗੱਲਾਂ ਕਰਦੇ ਨੇ, ਮੈਂ ਨਾ ਵੀ ਨਹੀਂ ਕਰਨੀ ਚਾਹੀਦੀ। ਕਿਉਂ ਅਸੀਂ ਪੰਜਾਬੀ ਲੋਕ ਹਾਂ, ਸਾਡੀ ਹਰ ਇੱਕ ਨਾਲ ਸਾਂਝ ਆ, ਹਰ ਇੱਕ ਨਾਲ ਪਰਿਵਾਰਕ ਰਿਸ਼ਤੇ ਆ। ਪਰ ਅਸੀਂ ਤੇ ਸਿਰਫ ਇਹੋ ਹੀ ਕਵਾਂਗੇ ਭਈ ਇਹੋ ਜਿਹੀਆਂ ਗੱਲਾਂ ਕਰਕੇ ਮਾਹੌਲ ਖਰਾਬ ਕਰਨਾ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਕੰਗਨਾ ਰਣੌਤ ਜਿੱਥੇ ਮਰਜ਼ੀ ਇਹੋ ਜਿਹੀਆਂ ਗੱਲਾਂ ਕਰ ਲਏ, 4 ਸਾਲ ਲੰਘ ਗਏ ਉਹਦੇ, 4 ਸਾਲਾਂ ਬਾਅਦ ਅੱਜ ਕਿੱਲਾ ਨਿਕਲ ਗਿਆ ਵਾ। ਇਹ ਜਿਹੜੇ ਪੰਜਾਬੀ ਨੇ, ਇਹਨਾਂ ਨੂੰ ਕਿੱਲਾ ਕੱਢਣਾ ਆਉਂਦਾ ਵਾ, ਇਹ ਕੱਢ ਲੈਂਦੇ ਆ। ਇਹ ਨਹੀਂ ਕਿਸੇ ਬੰਨੇ ਇਹੋ ਜਿਹੇ ਨੂੰ ਭੱਜਣ ਦੇਣਗੇ। ਜਿੰਨਾ ਚਿਰ ਇਹਦਾ ਦਿਲ ਕਰਦਾ ਹਾਲੀ ਹੋਰ ਵੀ ਕੇਸ ਲੜ ਲੈਂਦੀ। ਅਖੀਰ ਇਹਨੂੰ ਇੱਕ ਵਾਰ ਮਾਤਾ ਦੇ ਪੈਰਾਂ ਤੇ ਡਿੱਗਣਾ ਪੈਣਾ ਵਾ, ਨਹੀਂ ਤੇ ਕੋਈ ਆਪਣੇ ਜੇਲ੍ਹ ਦੀ ਹਵਾ ਖਾਣੀ ਪੈਣੀ ਆ। ਅੱਜ ਖਾ ਲੇ, ਕੱਲ੍ਹ ਖਾ ਲੇ। ਜੇ ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਤੋਂ ਬਠਿੰਡੇ ਆ ਗਈ ਆ ਤੇ ਹੁਣ ਜੇਲ੍ਹ ਵੀ ਬਹੁਤ ਨੇੜੇ ਰਹਿ ਗਈ ਆ।
ਪ੍ਰਧਾਨ ਸਾਹਿਬ, ਦੇਖਿਆ ਬੀਬੀ ਨੇ ਲੜਾਈ ਬੁਰੀ ਲੜੀ ਆ, ਕੰਗਣਾ ਰਣੌਤ ਨੂੰ ਅਗਾੜੀ ਅਗਾੜੀ ਭਜਾਇਆ ਗਿਆ। ਪਹਿਲੋਂ ਹਾਈ ਕੋਰਟ 'ਚ ਗਈ ਆ, ਉਸ ਤੋਂ ਬਾਅਦ ਸੁਪਰੀਮ ਕੋਰਟ ਗਈ ਆ, ਉਸ ਤੋਂ ਬਾਅਦ ਸੁਪਰੀਮ ਕੋਰਟ ਤੋਂ ਬਾਅਦ ਬਠਿੰਡਾ ਅਦਾਲਤ ਫਿਰ ਵਾਪਸ ਆਉਣਾ ਪਿਆ ਪੰਜਾਬ ਵਿੱਚ ਅਤੇ ਸੰਮਣ ਭੇਜੇ ਗਏ ਵੀ ਪੇਸ਼ ਹੋ, ਨਹੀਂ ਤੇ ਤੇਰੇ ਖਿਲਾਫ ਕਾਰਵਾਈ ਹੋਊਗੀ। ਉਹ ਸੰਮਣਾਂ ਨੂੰ ਡਰ ਨੂੰ ਲੈ ਕੇ ਵੀ ਜਿਹੜੀ ਆ ਕੰਗਣਾ ਅਦਾਲਤ ਪੇਸ਼ ਹੋਈ ਆ ਅਤੇ ਉੱਥੇ ਆ ਕੇ ਜੱਜ ਸਾਹਿਬ ਸਾਹਮਣੇ ਸਿਰ ਝੁਕਾ ਕੇ ਮਾਫੀ ਮੰਗੀ ਹੈ ਵੀ ਮੇਰੇ ਕੋਲ ਗਲਤੀ ਹੋ ਗਈ ਆ, ਜੇਕਰ ਮੈਂ ਬੀਬੀ ਮਹਿੰਦਰ ਕੌਰ ਜਾਂ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਮਾੜਾ ਸ਼ਬਦ ਬੋਲਿਆ ਸੀ।
ਇਹ ਜੀ, ਇਹ ਅੱਜ ਮਾਫੀਆਂ ਮੰਗੇ, ਕੁਛ ਮੰਗੇ, ਪਰ ਇਹਦੀ ਧੌਣ ਥੱਲੇ ਇੰਨਾ ਕੁ ਕਿੱਲਾ ਸੀਗਾ, ਤੁਸੀਂ ਵੇਖਿਆ ਹੋਣਾ, ਇਸੇ ਦੀ ਖਬਰ ਸੀ ਜਦੋਂ ਏਅਰਪੋਰਟ ਤੇ ਇੱਕ ਪੰਜਾਬੀ ਕੁੜੀ ਦੇ ਨਾਲ ਇਹਨੇ ਪੰਗਾ ਲਿਆ ਸੀ ਤੇ ਇਹਦਾ ਕਿੱਲਾ ਉਹਨੇ ਵੀ ਕੱਢ ਦਿੱਤਾ ਸੀ। ਉਹਨੇ ਇੱਕ ਸ਼ਰੇਆਮ ਸਿਕਿਉਰਟੀ ਹੁੰਦਿਆਂ ਇਹਦੇ ਬੂਥੇ ਤੇ ਚਪੇੜ ਮਾਰ ਕੇ ਇਹਨੂੰ ਦੱਸ ਦਿੱਤਾ ਵੀ ਅਸੀਂ ਪੰਜਾਬੀ ਹੁੰਨੇ ਆ। ਇਹ ਜਿੱਥੇ ਮਰਜ਼ੀ ਭੱਜ ਲੇ, ਇਹਨੂੰ ਪੰਜਾਬੀ ਮਾਫ ਨਹੀਂ ਕਰਨਗੇ ਜਿੰਨਾ ਚਿਰ ਸਾਡੀ ਮਾਤਾ ਦੇ ਪੈਰਾਂ ਤੇ ਸਿਰ ਨਾ ਧਰੂਗੀ। ਪਰ ਉਹ ਅੱਗੋਂ ਸਾਡੀ ਮਾਤਾ ਜੀ ਵੀ ਇਹ ਗੱਲ ਕਹਿ ਰਹੇ ਨੇ ਵੀ ਇਹਦੇ ਨਾਲ ਮੇਰਾ ਕੇਸ ਭਾਵੇਂ ਹੋਰ 2 ਸਾਲ ਚੱਲੇ, 4 ਸਾਲ ਲੱਗੇ, ਮੈਂ ਇਹਨੂੰ ਮਾਫੀ ਕਿਸੇ ਕੀਮਤ ਤੇ ਨਹੀਂ ਦਾਂਗੀ। ਜੋ ਕੋਰਟ ਫੈਸਲਾ ਕਰੂਗੀ, ਮੈਂ ਉਹਦੇ ਉੱਤੇ ਇਹਨੂੰ ਸਜ਼ਾ ਦਵਾ ਕੇ ਰਹੂੰਗੀ। ਇਹਨੂੰ ਬਿਲਕੁਲ ਜਿੰਨੀ ਇਹਨੇ ਅੱਗ ਲਾ ਛੱਡੀ ਆ, ਜਿੰਨੀ ਹਿਮਾਚਲ 'ਚ, ਪੰਜਾਬ ਦੇ ਵਿੱਚ, ਯੂਪੀ ਦੇ ਵਿੱਚ ਇਹ ਬੀਬੀ ਨੇ ਅੱਗ ਲਾਈ ਆ, ਇਹੋ ਜਿਹਿਆਂ ਨੂੰ ਕਦੀ ਮਾਫ ਨਹੀਂ ਕਰਨਾ ਚਾਹੀਦਾ। ਕਿਉਂ ਸਾਡਾ ਜਿਹੜਾ ਧਾਰਮਿਕ ਸਥਾਨ, ਸਾਡੇ ਜਿਹੜੇ ਲੋਕ ਪਹਾੜਾਂ ਦੇ ਵਿੱਚ ਸੈਰ ਕਰਨ ਘੁੰਮਣ ਜਾਂਦੇ ਸੀਗੇ, ਉਹ ਸਾਡਾ ਸਾਰਾ ਕਿੱਤਾ ਇਸ ਬੀਬੀ ਕਰਕੇ ਬੰਦ ਹੋਇਆ ਵਾ। ਬੱਸਾਂ ਦੇ ਉੱਤੇ ਪੋਸਟਰ ਲੱਗੇ, ਉੱਥੇ ਇਹਨੇ ਪੂਰਾ ਇੱਕ ਅੱਤਵਾਦ ਫੈਲਾਇਆ, ਅੱਤਵਾਦ ਫੈਲਾਇਆ ਵਾ ਪੰਜਾਬੀਆਂ ਦੇ ਬਰਖਲਾਫ। ਪੰਜਾਬੀ ਔਰ ਹਿਮਾਚਲ ਦੇ ਵਿੱਚ ਸਾਡੀਆਂ ਖਾਸ ਰਿਸ਼ਤੇਦਾਰੀਆਂ ਨੇ, ਪਰ ਜਿਹੜੀਆਂ ਇਹਨਾਂ ਬੋਲਾਂ ਕਰਕੇ, ਇਹਦੇ ਲਫ਼ਜ਼ਾਂ ਕਰਕੇ ਖਰਾਬ ਹੋਈਆਂ, ਇਹਨੂੰ ਕਿਸੇ ਕੀਮਤ ਤੇ ਮਾਫ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਨਹੀਂ ਇਹ ਪ੍ਰਧਾਨ ਸਾਹਿਬ, ਇਹਦਾ ਜਿਹੜਾ ਬੋਲਿਆ ਸ਼ਬਦ ਆ, ਉਹ ਪੰਜਾਬੀਆਂ ਨੂੰ ਜਿਹੜਾ ਇਹਦਾ ਵਿਰੋਧ ਝੱਲਣਾ ਪਿਆ ਵਾ? ਅਸੀਂ ਦੇਖਿਆ ਜਦੋਂ ਸਾਡੇ ਪੰਜਾਬੀ ਹਿਮਾਚਲ 'ਚ ਜਾਂਦੇ ਸੀ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਉੱਥੇ ਉਹਨਾਂ ਦਾ ਨੁਕਸਾਨ ਵੀ ਹੋਇਆ ਵਾ, ਉੱਥੋਂ ਦੇ ਗੱਡੀਆਂ ਦਾ ਨੁਕਸਾਨ ਵੀ ਕੀਤਾ ਗਿਆ, ਉਹਨਾਂ ਨੂੰ ਮਾਰਕੁਟਾਈ ਵੀ ਕੀਤੀ ਗਈ ਆ। ਇਸੇ ਕਰਕੇ ਕਿ ਲੱਗਦਾ ਸੀ ਇਹਨੇ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡਾ ਰਿਸ਼ਤਾ ਵਾ, ਜਿਵੇਂ ਹਿਮਾਚਲ ਦੇ ਨਾਲ ਸਾਡਾ ਪੰਜਾਬ ਦਾ ਰਿਸ਼ਤਾ ਵਾ, ਵਪਾਰ ਚੱਲਦੇ ਨੇ, ਕਿਤੇ ਉਹ ਵਪਾਰ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਬਿਲਕੁਲ ਜੀ, ਹੋਇਆ ਵਾ, ਕੀਤਾ ਨਹੀਂ ਗਿਆ, ਹੋਇਆ ਵਾ। ਤੁਸੀਂ ਵੇਖਿਆ ਸਾਡੇ ਜਿਹੜੇ ਕੋਈ ਉੱਥੇ ਜਾਂਦੇ ਸੀ, ਗੱਡੀਆਂ ਜਾਂਦੀਆਂ ਸੀ, ਮੋਟਰਾਂ ਜਾਂਦੀਆਂ ਸੀ, ਭੰਨੀਆਂ ਜਾਂਦੀਆਂ ਸੀ। ਜੇ ਕੋਈ ਕਿਸੇ ਗੁਰਦੁਆਰੇ ਆਪਣੇ ਧਰਮ ਦਾ ਇੱਕ ਝੰਡਾ ਲਾ ਕੇ ਚਲੇ ਜਾਂਦਾ ਸੀ ਤੇ ਇਹਨਾਂ ਹਿਮਾਚਲ ਵਾਲਿਆਂ ਨੇ ਫਿਰ ਉਹ ਇਹਦੇ ਬੋਲੀ ਜਿਹੜੀ ਬੋਲਦੇ ਸੀ ਲੋਕ, ਸਾਰੇ ਹਿਮਾਚਲ ਵਾਲੇ ਮਾੜੇ ਨਹੀਂ ਜੀ, ਬਹੁਤ ਸਤਿਕਾਰਯੋਗ ਨੇ, ਪਰ ਜਿਹੜੇ ਇਹਦੀਆਂ ਬੋਲੀ ਬੋਲਦੇ ਸੀ ਉਹਨਾਂ ਨੇ ਸਾਡੇ ਝੰਡੇ ਨੂੰ ਖਾਲਿਸਤਾਨੀ ਝੰਡਾ ਕਿਹਾ ਗਿਆ, ਜਿਹੜਾ ਸਾਡੇ ਅੱਜ ਵੀ ਸਾਡੇ ਗੁਰੂ ਘਰਾਂ ਦੇ ਉੱਤੇ ਜਿਹੜਾ ਲੱਗਾ ਵਾ। ਜਦੋਂ ਆਰਮੀ ਦੀ ਸਿੱਖ ਰੈਜੀਮੈਂਟ ਜਾਂਦੀ ਆ, ਉਹਦੇ ਗਾੜੀ ਉਹਨਾਂ ਦੀ ਗੱਡੀਆਂ ਦੇ ਉੱਤੇ ਝੰਡੇ ਲੱਗੇ ਹੁੰਦੇ ਆ। ਪਰ ਜਿਹੜੇ ਝੰਡੇ ਨੂੰ ਪਹਿਲਾਂ 'ਚ ਕੋਈ ਲਾਲ ਕਿਲੇ ਤੇ ਉਹਨੂੰ ਖਾਲਿਸਤਾਨ ਦਾ ਝੰਡਾ ਕਿਹਾ ਗਿਆ, ਹੁਣ ਉਹਨੂੰ ਇਹ ਕੰਗਣਾ ਰਣੌਤ ਨੇ ਖਾਲਿਸਤਾਨ ਦਾ ਝੰਡਾ ਕਹਿ ਕੇ ਹਿਮਾਚਲ ਦੇ ਵਿੱਚ ਇੰਨਾ ਲੋਕਾਂ ਦੇ ਵਿੱਚ ਨਫ਼ਰਤ ਫੈਲਾਈ ਵੀ ਜਿਹੜੀ ਲੋਕਾਂ ਨੂੰ ਕਾਫੀ ਵਪਾਰ ਦੇ ਵਿੱਚ ਘਾਟਾ ਪਿਆ, ਲੋਕਾਂ ਦੇ ਕਾਰੋਬਾਰ ਮੁੱਕ ਗਏ। ਇਹਨੇ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਚਿੱਟਾ ਜਿਹੜਾ ਪੰਜਾਬ ਦੇ ਵਿੱਚੋਂ ਹਿਮਾਚਲ ਚ ਆਉਂਦਾ ਵਾ, ਹਿਮਾਚਲ ਦੇ ਵਿੱਚ ਜਿਹੜਾ ਵਪਾਰ ਦੇ ਵਿੱਚ ਚਿੱਟਾ ਚੱਲਦਾ, ਪਰ ਅਸੀਂ ਤਾਂ ਕਹਿੰਦੇ ਹਾਂ ਜੇ ਚਿੱਟਾ ਪੰਜਾਬ ਚੋਂ ਆਉਂਦਾ ਵਾ ਤੇ ਹਿਮਾਚਲ ਵਾਲੇ ਬਾਰਡਰ ਨੇ, ਬਾਰਡਰਾਂ ਦੇ ਉੱਤੇ ਫੋਰਸਾਂ ਕੀ ਕਰਦੀਆਂ ਨੇ? ਜਿੰਨਾ ਚਿੱਟਾ ਆ ਰਿਹਾ ਵਾ ਉਹ ਬੰਦਰਗਾਹਾਂ ਤੋਂ ਹੀ ਆ ਰਿਹਾ ਵਾ, ਉਹ ਇਹਨਾਂ ਦੇ ਅਡਾਨੀਆਂ ਅੰਬਾਨੀਆਂ ਦਾ ਆ ਰਿਹਾ ਵਾ। ਪਰ ਉਹਦੇ ਵਿੱਚ ਵੀ ਸਾਡੇ ਪੰਜਾਬੀਆਂ ਨੂੰ ਬਦਨਾਮ ਕੀਤਾ ਗਿਆ ਇੱਕ ਬੀਜੇਪੀ ਦੀ ਟਿਕਟ ਲੈਣ ਦਾ ਕਰਕੇ, ਬੀਜੇਪੀ ਦੇ ਵਿੱਚ ਬੀਜੇਪੀ ਦਾ ਸਾਥ ਦੇਣ ਦਾ ਕਰਕੇ।
ਲੱਗਦਾ ਨਹੀਂ ਪ੍ਰਧਾਨ ਸਾਹਿਬ, ਪੰਜਾਬੀ ਜਿਹੜੇ ਨੇ ਉਹ ਦੁਸ਼ਮਣੀ ਪੂਰੀ ਨਿਭਾਉਂਦੇ ਨੇ ਤੇ ਯਾਰੀ ਪੂਰੀ ਨਿਭਾਉਂਦੇ ਨੇ। ਜੇਕਰ ਕੰਗਣਾ ਰਣੌਤ ਨੇ ਪੰਜਾਬੀਆਂ ਨਾਲ ਦੁਸ਼ਮਣੀ ਪਾਈ ਆ ਤੇ ਬੀਬੀ ਮਹਿੰਦਰ ਕੌਰ ਨੇ ਪੂਰੀ ਨਿਭਾਈ ਆ, 4 ਸਾਲ ਪੂਰੇ ਰੇੜ ਕੇ ਕਢਾਤੇ ਆ, ਹਾਰ ਕੇ ਆ ਕੇ ਇਹਨੂੰ ਮਾਫੀਆਂ ਮੰਗਣੀਆਂ ਪਈਆਂ ਜੀ ਇਹਨੂੰ ਆ ਕੇ।
ਇਹ ਜੀ ਪਹਿਲਾਂ ਤੁਹਾਨੂੰ ਮੈਂ ਦੱਸਿਆ ਵੀ ਜਿਹੜੇ ਸਾਡੇ ਪੰਜਾਬੀ ਨੇ ਵਾਧਾ ਕਿਸੇ ਨਾਲ ਕਰਦੇ ਨਹੀਂ ਤੇ ਘਾਟਾ ਕਿਸੇ ਕੋਲ ਜਰਦੇ ਨਹੀਂ ਗੇ। ਇਹ ਜਿੱਥੇ ਮਰਜ਼ੀ ਕੰਗਣਾ ਰਣੌਤ ਹੋਰ 2-4 ਸਾਲ ਵੀ ਲਾ ਲੇ, ਜਿਹੜੀ ਅੱਜ ਸਾਡੇ ਸਤਿਕਾਰਯੋਗ ਬੀਬੀ ਮਹਿੰਦਰ ਕੌਰ ਜੀ ਦੇ ਜਜ਼ਬਾ, ਉਹਨਾਂ ਦੀਆਂ ਮੈਂ ਟੀਵੀ ਤੇ ਗੱਲਾਂ ਸੁਣੀਆਂ ਸੀ ਉਦਣ ਉਹਨਾਂ ਦੀ ਡਿਬੇਟ ਦੇ ਵਿੱਚ, ਜਿੰਨਾ ਉਹਨਾਂ 'ਚ ਹੌਸਲਾ ਵਾ, ਇੱਕ 80-82 ਸਾਲ ਦੀ ਉਮਰ ਦੇ ਵਿੱਚ ਵੀ ਇੱਕ ਸਾਦਾ ਘਰ ਹੋਣ ਦੇ ਨਾਤੇ ਵੀ ਉਹਨਾਂ ਨੇ 4 ਸਾਲ ਕੇਸ ਲੜਿਆ ਵਾ ਤੇ ਲੜ ਕੇ ਇਹਨੂੰ ਅੱਜ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰ ਲਿਆ। ਸਮਝੋ ਸਾਡੇ ਮੋਰਚੇ ਦੀ ਜਿੱਤ ਹੋਈ ਆ, ਸਾਡਾ ਜਿਹੜਾ ਕਿਸਾਨੀ ਮੋਰਚਾ ਸੀਗਾ ਉਹਦੀ ਜਿੱਤ ਹੋਈ ਆ, ਸਾਡੇ ਪੰਜਾਬ ਦੀ ਜਿੱਤ ਹੋਈ ਆ। ਸਾਡੇ ਪੰਜਾਬੀ ਜਿਹੜੇ ਇੰਗਲੈਂਡ ਤੱਕ ਪਹੁੰਚ ਜਾਂਦੇ ਆ, ਗੁੱਸਾ ਨਹੀਂ ਛੱਡਦੇ। ਇਹ ਕੰਗਣਾ ਜਿੱਥੇ ਮਰਜ਼ੀ ਚਲੇ ਜਾਂਦੀ, ਅੱਜ ਆਈ ਆ ਮਾਫੀ ਮੰਗਣ, ਇਹਨੂੰ ਅਸਲ ਦੇ ਵਿੱਚ ਤੇ ਉਦੋਂ ਹੀ ਮਾਫੀ ਮੰਗ ਲੈਣੀ ਚਾਹੀਦੀ ਸੀ, ਪਰ ਜਿੱਦਣ ਇਹਦਾ ਏਅਰਪੋਰਟ ਵਾਲਾ ਚਾਂਸ ਹੋਇਆ ਇਹਨੂੰ ਉਦਣ ਵੀ ਮਾਫੀ ਮੰਗ ਲੈਣੀ ਚਾਹੀਦੀ। ਇਹ ਜਿੱਦਣ ਇਹਦੀ ਫਿਲਮ ਬੈਨ ਕੀਤੀ ਗਈ, ਲੋਕਾਂ ਨੇ ਇਹਦੀ ਫਿਲਮ ਨਹੀਂ ਚੱਲਣ ਦਿੱਤੀ, ਇਹਨੂੰ ਉਦੋਂ ਵੀ। ਪਰ ਅੱਜ ਜਿਹੜੀ ਉਹਦੀ ਅੱਖਾਂ ਖੁੱਲੀਆਂ ਨੇ, 4 ਸਾਲਾਂ ਬਾਅਦ ਖੁੱਲੀਆਂ, ਬਹੁਤ ਲੇਟ ਖੁੱਲੀਆਂ ਨੇ, ਪਰ ਹੁਣ ਉਹਦਾ ਕੋਈ ਫਾਇਦਾ ਨਹੀਂ। ਹੁਣ ਉਹਨੂੰ ਕਿਸੇ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਣੀ ਚਾਹੀਦੀ, ਨਾ ਉਹ ਸਤਿਕਾਰਯੋਗ ਪਰਿਵਾਰ ਦਊਗਾ ਜੀ।
ਲੱਗਦਾ ਨਹੀਂ ਪ੍ਰਧਾਨ ਸਾਹਿਬ, ਪੰਜਾਬੀ ਬੜੇ ਅਣਖੀ ਹੁੰਦੇ ਨੇ, ਬੜੀਆਂ ਜ਼ਮੀਰਾਂ ਜਾਗਦੇ ਵਾਲੇ ਹੁੰਦੇ ਨੇ, ਕਦੀ ਵੀ ਜਿਹੜੀ ਆ ਆਪਣੀ ਦੁਸ਼ਮਣੀ ਨਹੀਂ ਭੁੱਲਦੇ, ਚਾਹੇ ਉਹ ਕਿਤੇ ਵੀ ਕਿਸੇ ਨੇ ਕੀਤੀ ਹੋਵੇ। ਵਾਧਾ ਕਦੇ ਕਰਦੇ ਨਹੀਂ ਪਰ ਘਾਟਾ ਜਰਦੇ ਨਹੀਂ ਆ। ਜਿਵੇਂ ਇਹਨੇ ਬੀਬੀ ਮਹਿੰਦਰ ਕੌਰ ਨੂੰ ਕਿਹਾ ਸੀ, ਇਹ ਟਿੱਪਣੀਆਂ ਕੀਤੀਆਂ ਸੀ ਵੀ 100-100 ਰੁਪਏ ਦਿਹਾੜੀ ਤੇ ਬੀਬੀਆਂ ਲੈ ਕੇ ਆਈਆਂ ਨੇ, ਇਸ ਤਰ੍ਹਾਂ ਦੀ ਟਿੱਪਣੀ ਕਰਕੇ ਇੱਕ ਪੰਜਾਬੀਆਂ ਨੂੰ ਵਰਗਾਇਆ ਗਿਆ ਸੀ, ਪੰਜਾਬੀਆਂ ਨੂੰ ਦੁੱਖ ਕੀਤਾ ਗਿਆ ਸੀ।
ਪਰ ਉਹਨੂੰ ਜਿਹੜਾ ਇਹਦਾ ਖਮਿਆਜਾ ਜਿਹੜਾ ਵੀ ਜਿਹੜਾ ਇਹਨੂੰ ਭੁਗਤਣਾ ਪਿਆ ਕੰਗਣਾ ਰਣੌਤ ਨੂੰ।
ਉਹ ਜੀ ਇਹਦੇ ਕਹਿਣ ਦੇ ਨਾਲ 100-100 ਦੇ ਉੱਤੇ ਜਿਹੜੇ ਸਾਡੇ ਸਤਿਕਾਰਯੋਗ ਮਾਤਾਵਾਂ ਭੈਣਾਂ ਨੇ, ਉਹਨਾਂ ਨੂੰ ਠੇਸ ਬਹੁਤ ਪਹੁੰਚੀ, ਪਰ ਉਹਨਾਂ ਦੇ ਹੌਸਲੇ ਸੀ, ਉਹਨਾਂ ਦੇ ਜਜ਼ਬੇ ਸੀ। ਔਰ 20-20 ਦਿਨ ਪਿੰਡਾਂ ਦੇ ਵਿੱਚ ਅੱਜ ਵੀ ਸਾਡੇ ਪਿੰਡਾਂ ਦੇ ਵਿੱਚ ਬੀਬੀਆਂ ਦੀਆਂ ਕਮੇਟੀਆਂ ਵੱਖਰੀਆਂ ਨੇ, ਸਾਡੇ ਕਿਸਾਨ ਵੀਰਾਂ ਦੀਆਂ ਵੱਖਰੀਆਂ ਨੇ। ਜਿਹੜਾ ਸੰਘਰਸ਼ ਲੜਿਆ ਗਿਆ, ਉਹ ਬੀਬੀਆਂ ਦੇ ਸਿਰ ਤੇ ਹੀ ਉੱਥੇ ਲੜਿਆ ਗਿਆ ਵਾ। ਨਹੀਂ ਤੇ ਇਹ ਸਰਕਾਰ ਨੂੰ ਇਹ ਭੁਲੇਖਾ ਸੀਗਾ ਵੀ ਇਹਨਾਂ ਨੂੰ ਕਿਸੇ ਨੇ ਰੋਟੀ ਨਹੀਂ ਦੇਣੀ, ਇਹਨਾਂ ਕੋਲ ਰੋਟੀ ਨਹੀਂ ਪੱਕਣੀ, ਇਹਨਾਂ ਦੋ ਚੌਂ ਦਿਨਾਂ 'ਚ ਉੱਥੋਂ ਉੱਠ ਕੇ ਆ ਜਾਣਾ। ਜੇ ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਸੀ, ਉਹਨਾਂ ਨੇ ਉੱਥੇ ਆਪਣੇ ਲੰਗਰ ਚਲਾ ਦਿੱਤੇ, ਲੋਆਂ ਚਾਲੂ ਕਰ ਦਿੱਤੀਆਂ। ਉੱਥੇ ਸਾਡੀਆਂ ਰਿਸ਼ਤੇਦਾਰੀਆਂ ਬਣੀਆਂ ਹਿਮਾਚਲ ਨਾਲ, ਹਰਿਆਣੇ ਨਾਲ। ਸਾਡਾ ਦੁੱਧ ਲੱਸੀ ਹਰਿਆਣਾ ਦੇ ਕੇ ਆਉਂਦਾ ਸੀ ਤੇ ਉੱਥੋਂ ਦੀਆਂ ਮਾਵਾਂ ਭੈਣਾਂ ਵੀ ਸਾਡੇ ਨਾਲ ਆਣ ਕੇ ਉੱਥੋਂ ਦੀਆਂ ਜੇ ਕੋਈ ਲੰਗਰ ਦੇ ਵਿੱਚ ਸੇਵਾ ਕਰਨੀ, ਰਿਸ਼ਤੇ ਜੁੜ ਗਏ। ਪਰ ਇਹ ਕੰਗਣਾ ਰਣੌਤ ਨੂੰ ਇੱਕ ਇਹੋ ਦੁੱਖ ਲੱਗਦਾ ਸੀ ਵੀ ਪੰਜਾਬੀਆਂ ਦੀ ਜਦੋਂ ਇਹ ਲੋਕ ਜਿਹੜੇ ਇਹੋ ਜਿਹੇ ਘਟੀਆ ਲੋਕ ਨੇ, ਜਦੋਂ ਸਾਡੇ ਪੰਜਾਬੀਆਂ ਦੀ ਚੜ੍ਹਤ ਵੇਂਹਦੇ ਨੇ, ਉਹਦੇ ਤੇ ਇਹਨਾਂ ਨੂੰ ਜਿਹੜਾ ਇਹੋ ਜਿਹੀਆਂ ਗੱਲਾਂ ਕਰਕੇ ਇੱਕ ਅੱਗ ਫੈਲਾ ਕੇ ਪਤਾ ਨਹੀਂ ਕੀ ਮਿਲਦਾ, ਸਾਡੇ ਪੰਜਾਬ ਦਾ ਬਹੁਤ ਨੁਕਸਾਨ ਕਰਦੇ ਆ, ਪਰ ਨਹੀਂ ਹੋਣਾ ਚਾਹੀਦਾ।
ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗੇ ਮਾਫੀ ਮੰਗ ਸਕਦੇ ਨੇ, ਉਹ ਬਿੱਲ ਵਾਪਸ ਲੈ ਸਕਦੇ ਨੇ, ਤੇ ਕੰਗਣਾ ਰਣੌਤ ਦੀ ਕੀ ਔਕਾਤ ਹੈ ਜਿਹੜੀ ਪੰਜਾਬੀ ਨਾਲ ਪੰਗਾ ਲੈ ਸਕੇ?
ਇਹ ਤੇ ਤੁਹਾਨੂੰ ਮੈਂ ਦੱਸਿਆ ਵਾ ਜੀ, ਜਿਹੜੀ ਇੱਕ ਸਾਡਾ ਜਿਹੜਾ ਇੱਕ ਰਾਜਾ ਮਹਾਰਾਜਾ ਆਪਣੇ ਆਪ ਨੂੰ ਗਿਣਦਾ ਸੀ, ਉਹ ਇੱਕ ਮੋਦੀ ਆਪਣੇ ਆਪ ਨੂੰ, ਮੋਦੀ ਦੀ ਧੌਣ 'ਚ ਕੰਗਣਾ ਨਾਲੋਂ ਬਹੁਤ ਮੋਟਾ ਕਿੱਲਾ ਸੀ, ਜਿਹੜਾ ਨਾ 13 ਮਹੀਨਿਆਂ 'ਚ ਕੱਢ ਕੇ ਤੇ ਫਿਰ ਮੋਦੀ ਨੂੰ ਇਹ ਗੱਲ ਕਹਿਣੀ ਪਈ ਵੀ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਜਿਹੜਾ ਮੇਰੇ ਸਮਝਾਉਣ ਦੇ ਵਿੱਚ ਫਰਕ ਰਹਿ ਗਿਆ। ਪਰ ਜਿੱਦਣ ਉਹ ਜਿਹੜੇ ਤਿੰਨੇ ਕਾਨੂੰਨ ਆਏ ਸੀਗੇ, ਉਦਣ ਕੋਈ ਵੀ ਅਕਾਲੀ, ਕਾਂਗਰਸ, ਆਪ ਵਾਲੇ, ਬੀਜੇਪੀ ਵਾਲੇ, ਇਹ ਸਾਰੇ ਇਹ ਬਹੁਤ ਚੰਗੇ ਕਾਨੂੰਨ ਦੱਸਦੇ ਸੀ। ਪਰ ਜਿਹੜੇ ਸਾਡੇ ਪੰਜਾਬੀ ਲੋਕ ਨੇ, ਇਹ ਉਹ ਕੌਮ ਆ ਵੀ ਇਹ ਕਿਸੇ ਦੇ ਆਪਣਾ ਗੁੱਸਾ ਜਰਦੇ ਨਹੀਂ ਗੇ ਤੇ ਨਾ ਕਿਸੇ ਦੇ ਉੱਤੇ ਚੜ੍ਹਾਈ ਕਰਦੇ ਆ। ਪਰ ਜਿੱਦਣ ਮੋਦੀ ਨੂੰ ਮੁੜ ਕੇ ਮਾਫੀ ਮੰਗਣੀ ਪਈ ਸੀ ਕੰਗਣਾ ਰਣੌਤ ਨੂੰ, ਉਹ ਸੀਨ ਚੇਤੇ ਕਰ ਲੈਣਾ ਚਾਹੀਦਾ ਸੀ, ਪਰ ਇਹ ਬਹੁਤ ਲੇਟ ਹੋ ਗਈ ਆ।
ਕੀ ਲੱਗਦਾ ਨਹੀਂ ਜਿਵੇਂ 700 ਤੋਂ ਵੱਧ ਸਾਡੇ ਕਿਸਾਨ ਸ਼ਹੀਦ ਹੋਏ ਨੇ, ਹਜੇ ਤੱਕ ਉਹਨਾਂ ਨੂੰ ਸ਼ਹੀਦ ਨਹੀਂ ਕਰਾਰ ਦਿੱਤਾ ਗਿਆ, ਤੇ ਕਦੀ ਸਾਨੂੰ ਮਾਓਵਾਦੀ, ਕਦੀ ਅੱਤਵਾਦੀ, ਵੱਖ-ਵੱਖ ਤਰ੍ਹਾਂ ਦੇ ਨਾਂ ਦਿੱਤੇ ਗਏ ਸੀ। ਪਰ ਜਦੋਂ ਦਿੱਲੀ ਮੋਰਚਾ ਲਾਇਆ, ਦਿੱਲੀ ਦੇ ਲੋਕ ਸਾਨੂੰ ਕਹਿੰਦੇ ਸੀ ਵੀ ਤੁਸੀਂ ਤੇ ਸਾਡੇ ਵਾਸਤੇ ਰੱਬ ਬਣ ਕੇ ਆਏ ਹੋ। ਪੰਜਾਬੀ ਉੱਥੇ ਚਲ ਗਏ ਸੀ, ਲੋਕਾਂ ਦਾ ਡਰ ਖਤਮ ਹੋ ਗਿਆ ਸੀ, ਕਿਸੇ ਲੁੱਟ ਖੋਹ ਨਹੀਂ ਸੀ ਹੋਈ। ਪਰ ਇਹ ਬੀਬੀ ਸਾਨੂੰ ਵੱਖ-ਵੱਖ ਤਰ੍ਹਾਂ ਦੇ ਨਾਂ ਦਿੰਦੀ ਸੀ।
ਇਹਦੇ ਇਹੋ ਜਿਹੇ ਦੇ ਨਾਂ ਦੇਣ ਦੇ ਨਾਲ ਕੋਈ ਐਡਾ ਜ਼ਿਆਦਾ ਫਰਕ ਨਹੀਂ ਪੈਂਦਾ। ਚਲੋ, ਇਹ ਜੋ ਇਹੋ ਜਿਹੇ ਅੱਗ ਲਾਉਂਦੇ ਨੇ, ਉਹ ਸਾਡੇ ਪੰਜਾਬ ਨੂੰ ਜਾਂ ਹਰਿਆਣੇ, ਸਾਡੇ ਸੂਬਿਆਂ ਨੂੰ, ਸਾਡੇ ਹਿੰਦੁਸਤਾਨ ਨੂੰ ਬਹੁਤ ਫਰਕ ਪੈਂਦਾ। ਪਰ ਮੈਂ ਇੱਕ ਗੱਲ ਕਵਾਂ, ਜਿਹੜੇ ਉੱਥੇ ਲੋਕ ਉੱਥੋਂ ਦੇ ਸੀਗੇ, ਉਹਨਾਂ ਨੂੰ ਜਾ ਕੇ ਪਹਿਲਾਂ ਪੁੱਛ ਲੈਂਦੀ ਵੀ ਇਹਨਾਂ ਲੋਕਾਂ ਦਾ ਵਤੀਰਾ ਕੀ ਆ। ਸਾਡੇ ਲੰਗਰਾਂ ਦੇ ਵਿੱਚ ਉਹ ਲੋਕ ਆਣ ਕੇ ਚਾਵਾਂ ਪੀਂਦੇ ਸੀ, ਰੋਟੀਆਂ ਖਾਂਦੇ ਸੀ, ਨਾਲ ਟਿਫਨਾਂ ਦੇ ਵਿੱਚ ਪੈਕ ਕਰਕੇ ਦਿੱਲੀ ਤੱਕ ਆਪਣੀ ਡਿਊਟੀਆਂ ਤੇ ਜਾਂਦੇ ਸੀ ਤੇ ਉੱਥੋਂ ਆਉਣ ਲੱਗਿਆ ਫਿਰ ਉਹ ਸਾਡੇ ਲੰਗਰਾਂ ਦੇ ਵਿੱਚ ਉੱਥੇ ਆਣ ਕੇ ਨਾਲ ਸੇਵਾ ਕਰਾਉਂਦੇ ਸੀ। ਇੱਕ ਸਾਡਾ ਭਾਈਚਾਰਾ ਬਣਿਆ ਸੀਗਾ। ਸਾਡਾ ਜਿਹੜਾ ਉਹ ਮੋਰਚਾ ਸੀਗਾ ਜੀ, ਉਹਦੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਾਡੀਆਂ ਮਾਤਾਵਾਂ ਭੈਣਾਂ ਦੇ ਝੱਕ ਲੱਥੇ। ਉਹਨਾਂ ਨੇ ਇਹੋ ਜਿਹੇ ਮੋਦੀ ਵਰਗਿਆਂ ਨੂੰ ਅੱਜ ਅੱਜ ਦੀ ਜਿਹੜੀਆਂ ਸਰਕਾਰਾਂ ਨੇ, ਜੇ ਅੱਜ ਪਿੰਡਾਂ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਰਿਹਾ ਵਾ, ਉਹ ਮੋਰਚੇ ਦੀ ਦੇਣ ਆ। ਇਹਨਾਂ ਨੂੰ ਮੋਰਚਾ ਹੀ ਡਰਾਉਂਦਾ ਸੀ, ਜਿਹਦੇ ਕਰਕੇ ਇਹੋ ਜਿਹੇ ਮਾੜੇ ਅਨਸਰਾਂ ਕੋਲੋਂ ਮਾੜੀਆਂ ਚੰਗੀਆਂ ਗੱਲਾਂ ਕਰਵਾ ਕੇ ਤੇ ਸਾਡੇ ਮੋਰਚੇ ਦੀ ਢਾਹ ਲਾਉਣੀ ਚਾਹੁੰਦੇ ਸੀ। ਪਰ ਅਸੀਂ ਉਦੋਂ ਵੀ ਮੋਰਚਾ ਜਿੱਤ ਕੇ ਆਏ, ਹੁਣ ਵੀ, ਅੱਜ ਵੀ ਤਿੰਨੇ ਕਾਲੇ ਕਾਨੂੰਨ ਜਿਹੜੇ ਸੀਗੇ ਉਹ ਵਾਪਸ ਹੋ ਗਏ ਸੀ, ਪਰ ਸਾਡੀ ਐਮਐਸਪੀ ਦੀ ਗਰੰਟੀ ਉੱਦਾਂ ਉਵੇਂ ਦੀ ਉਵੇਂ ਆ। ਜਿਹੜੇ ਸਾਡੇ ਸ਼ਹੀਦ ਹੋਏ ਨੇ ਕਿਸਾਨ, ਜਿੰਨੇ ਸਾਡੇ ਕਿਸਾਨ, ਉਹਨਾਂ ਦਾ ਸ਼ਹੀਦੀ ਕਰਾਰ ਲੈ ਕੇ ਹਟਾਂਗੇ, ਭਾਵੇਂ ਜਿੰਨਾ ਚਿਰ ਮਰਜ਼ੀ ਸਰਕਾਰ ਭੱਜ ਲੇ। 27 ਦੇ ਵਿੱਚ ਇਲੈਕਸ਼ਨ ਆਉਣ ਵਾਲੀ ਆ, ਬਹੁਤਾ ਲੰਮਾ ਟਾਈਮ ਨਹੀਂ। ਜੇ ਅਸੀਂ ਉਹਨਾਂ ਨੂੰ ਜਿਹੜੇ ਸ਼ਹੀਦੀ ਕਰਾਰ ਉਹਨਾਂ ਨੂੰ ਸਰਕਾਰ ਦੇਵੇ ਔਰ ਜਿਹੜੀ ਸਾਡੀ ਐਮਐਸਪੀ ਆ, ਉਹ ਜਿਹੜੇ ਸਾਡੇ ਉਹਦੇ ਤੇ ਵੀ ਗੌਰ ਕਰੇ ਸਰਕਾਰ, ਨਹੀਂ ਤੇ ਇਹ ਮੋਰਚੇ ਇਦਾਂ ਹੀ ਚੱਲਦੇ ਰਹਿਣਗੇ ਤੇ ਸਰਕਾਰ ਨੂੰ ਭਾਜੜਾਂ ਪੈਂਦੀਆਂ ਰਹਿਣਗੀਆਂ। ਇਹੋ ਜਿਹੀਆਂ ਜਿਹੜੀਆਂ ਬੀਬੀਆਂ ਨੇ, ਜਿਹੜੀਆਂ ਆਪਣੀਆਂ ਗੱਲਾਂ ਬਾਤਾਂ ਦੇ ਨਾਲ ਹੀਰੋ ਹੋਣੀਆਂ ਚਾਹੁੰਦੀਆਂ ਨੇ, ਇਹਨਾਂ ਨੂੰ ਮਾਫੀ ਅੱਜ ਵੀ ਮੰਗਣੀ ਪੈਣੀ ਆ ਤੇ ਗਾਂਹ ਵੀ ਮੰਗਣੀ ਪਊਗੀ ਜੇ ਕਿਸੇ ਨਾਲ ਵਾਅਦਾ ਕਰਨਗੇ।
ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, ਕੰਗਣਾ ਰਣੌਤ ਨੂੰ ਆਪਣੇ ਪੈਸੇ ਦੀ, ਆਪਣੀ ਸ਼ੋਹਰਤ ਦੀ, ਆਪਣੀ ਫਿਲਮੀ ਇੰਡਸਟਰੀ ਦੀ ਗੱਲ ਕਰੀਏ, ਆਪਣੇ ਅਹੁਦਿਆਂ ਦਾ ਬੜਾ ਉਹਨੂੰ ਹੰਕਾਰ ਸੀ ਵੀ ਮੈਂ ਐਮਪੀ ਹੈਗੀ ਆ, ਸੈਂਟਰ 'ਚ ਮੇਰੀ ਸਰਕਾਰ ਆ, ਭਾਜਪਾ ਵਾਲੀ ਆ, ਮੈਨੂੰ ਕਿਹਨੇ ਝੁਕਾਉਣਾ ਵਾ, ਅਦਾਲਤਾਂ ਸਾਡੇ ਅਗਾੜੀ ਝੁਕਦੀਆਂ ਨੇ। ਪਰ ਕੀ ਲੱਗਦਾ ਨਹੀਂ ਸਮਾਂ ਬੜਾ ਬਲਵਾਨ ਹੁੰਦਾ, ਅੱਜ ਉਹਨੂੰ ਝੁਕਾਉਣਾ ਪਿਆ, ਅੱਜ ਝੁੱਕ ਕੇ ਉਹਨੂੰ ਬਠਿੰਡਾ ਅਦਾਲਤ ਵਿੱਚ ਆਉਣਾ ਪਿਆ। ਬੜਾ ਉਹਨੇ ਜ਼ੋਰ ਲਾਇਆ, ਸੁਪਰੀਮ ਕੋਰਟ ਤੋਂ ਚਲ ਗਈ, ਪਰ ਉਹਦਾ ਪਿੱਛਾ ਨਹੀਂ ਛੱਡਿਆ ਬੀਬੀ ਮਹਿੰਦਰ ਕੌਰ ਨੇ। ਆਖਰ ਉਹਨੂੰ ਬਠਿੰਡਾ ਅਦਾਲਤ 'ਚ ਆ ਕੇ ਮਾਫੀ ਮੰਗਣੀ ਪਈ। ਨਾ ਪੈਸੇ ਕੰਮ ਆਏ, ਨਾ ਸ਼ੋਹਰਤ ਕੰਮ ਆਈ, ਨਾ ਅਹੁਦਾ ਕੰਮ ਆਇਆ। ਕੀ ਲੱਗਦਾ ਇਹ ਚੀਜ਼ਾਂ ਸੱਚ ਨੇ?
ਵੇਖੋ ਜੀ, ਜਿੰਨਾ ਪੰਜਾਬ ਲਈ ਜਾਂ ਕਿਸੇ ਆਪਣੇ ਧਰਮ ਲਈ, ਆਪਣੀ ਕੌਮ ਲਈ ਲੜਨਾ ਹੁੰਦਾ ਵਾ, ਉਹ ਪੈਸਾ ਨਹੀਂ ਕੰਮ ਆਉਂਦਾ, ਉੱਥੇ ਸ਼ੋਹਰਤਾਂ ਨਹੀਂ ਕੰਮ ਆਉਂਦੀਆਂ, ਉੱਥੇ ਵੱਡੇ ਅਹੁਦੇ ਨਹੀਂ ਕੰਮ ਆਉਂਦੇ। ਜਿੰਨਾ ਵੀ ਸਾਡਾ ਪਿਛਲਾ ਪੰਜਾਬ ਦਾ ਇਤਿਹਾਸ ਫੋਲ ਕੇ ਵੇਖ ਲਓ, ਕਰਤਾਰ ਸਿੰਘ ਸਰਾਭਾ ਵੀ ਸਾਦੇ ਘਰ ਚੋਂ ਸੀਗਾ, ਭਗਤ ਸਿੰਘ ਵੀ ਸਾਦੇ ਘਰ ਚੋਂ ਸੀਗਾ। ਜਿਹੜੇ ਅੱਜ ਵੀ ਜਿੰਨੇ ਵੀ ਪਰਿਵਾਰ ਜਿਨ੍ਹਾਂ ਨੇ ਇਹ ਦੇਸ਼ ਕੌਮ ਲਈ ਮਰੇ ਨੇ ਜਾਂ ਅੱਜ ਲੜ ਕੇ ਅੱਜ ਵੀ ਜਿਹੜੇ ਹੀਰੋ ਬਣੇ ਨੇ, ਉਹਨਾਂ ਦੇ ਮਗਰ ਕੋਈ ਐਡੇ ਜਾਇਦਾਦਾਂ ਪ੍ਰਾਪਰਟੀਆਂ ਨਹੀਂ ਹੁੰਦੀਆਂ। ਇਹ ਕੰਗਣਾ ਰਣੌਤ ਨੂੰ ਇੱਕ ਆਪਣੇ ਪੈਸੇ ਦਾ ਮਾਣ ਸੀ, ਇੱਕ ਇਹਦਾ ਜਿਹੜੀ ਹੈਗੀ ਸੀ ਇਹਦੀ ਉੱਤੇ ਬੀਜੇਪੀ ਨਾਲ ਪੂਰੀ ਗੱਠਜੋੜ ਸੀ, ਉੱਤੋਂ ਸਰਕਾਰਾਂ ਦਾ ਇਹਦੇ ਤੇ ਹੱਥ ਸੀਗਾ, ਜਿਹਦੇ ਕਰਕੇ ਇਹੋ ਜਿਹੀਆਂ ਗਲਤ ਲਫ਼ਜ਼ ਬੋਲਦੀ ਸੀ। ਪਰ ਸਾਡੇ ਪੰਜਾਬੀ ਜਿਹੜੇ ਆ, ਉਹ ਜਦੋਂ ਪੰਗੇ ਨੂੰ ਲੈ ਲੈਂਦੇ ਨੇ, ਉਹ ਮੁੜ ਕੇ ਆਪਣੀਆਂ ਜਾਇਦਾਦਾਂ ਜਾਂ ਪ੍ਰਾਪਰਟੀਆਂ ਜਾਂ ਕਾਰੋਬਾਰ ਨਹੀਂ ਵੇਂਹਦੇ, ਉਹ ਤਾਂ ਫਿਰ ਇੱਕ ਪਾਸਾ ਲਾ ਕੇ ਹਟਦੇ ਆ। ਤੇ ਇਹ ਕੰਗਣਾ ਜਿੱਥੋਂ ਤੱਕ ਮਰਜ਼ੀ ਭੱਜ ਲੇ, ਇਹ ਪੰਜਾਬੀ ਆ, ਪੰਜਾਬੀਆਂ ਨਾਲ ਪੰਗਾ ਲੈ ਲਿਆ ਵਾ। ਅੱਜ ਮਾਫੀ ਮੰਗਦੀ ਆ, ਕੱਲ੍ਹ ਮੰਗਦੀ ਆ, ਇਹਨੂੰ ਕਿਸੇ ਕੀਮਤ ਤੇ ਮਾਫੀ ਨਹੀਂ ਦਿੱਤੀ ਜਾਊਗੀ। ਔਰ ਜਿਹੜਾ ਇਹਦਾ ਆਪਣਾ ਕੇਸ ਆ, ਉਹਦੇ ਵਿੱਚ ਸਾਨੂੰ ਆਸ ਆ ਵੀ ਜਿਹੜਾ ਸਾਡੇ ਸਤਿਕਾਰਯੋਗ ਜੱਜ ਬੈਠੇ ਨੇ ਉੱਤੇ, ਉਹ ਇਹਨੂੰ ਜ਼ਰੂਰ ਸਜ਼ਾ ਕਰਾ ਕੇ ਰਹਿਣਗੇ।
ਕੀ ਲੱਗਦਾ ਨਹੀਂ ਜਿਵੇਂ ਪ੍ਰਧਾਨ ਸਾਹਿਬ 85 ਸਾਲ ਦੀ ਸਾਡੀ ਬੇਬੇ ਮਹਿੰਦਰ ਕੌਰ ਨਹੀਂ ਮਾਣ, ਤੇ ਸਾਡੇ ਜਿਹੜੇ 20-20 ਸਾਲਾਂ ਦੇ ਜਾਂ 25-25 ਸਾਲਾਂ ਦੇ ਸਾਡੇ ਜਵਾਨ ਨੇ ਕਿਸਾਨ ਆਗੂ, ਉਹ ਫਿਰ ਕੀ ਇਹਨਾਂ ਦੀ ਹਨੇਰੀਆਂ ਲਿਆਉਣਗੇ ਜੇਕਰ ਸਾਡੀ ਬੀਬੀ 85 ਸਾਲਾਂ ਮਹਿੰਦਰ ਕੌਰ ਨੇ ਜਿਹੜੇ ਨੂੰ ਅੱਗੇ ਲਾ ਦਿੱਤਾ ਗਿਆ?
ਵੇਖੋ ਜੀ, ਭਾਵੇਂ 20 ਸਾਲ ਵਾਲੇ ਆ, ਭਾਵੇਂ 30 ਸਾਲ ਵਾਲੇ ਆ, ਭਾਵੇਂ 50 ਸਾਲ ਵਾਲੇ, ਜਦੋਂ ਬੰਦਾ ਸੱਚ ਨਾਲ ਲੜਦਾ ਹੋਣਾ ਜੀ, ਉਦੋਂ ਨਹੀਂ ਜੀ ਅਗਲਾ ਖਲੋਂਦਾ। ਜੇ ਸਰਕਾਰ ਇਹੋ ਜਿਹੇ ਵਾਧੂ ਅਨਸਰਾਂ ਨੂੰ ਛੱਡ ਕੇ ਸਾਡੀਆਂ ਮਾਤਾਵਾਂ ਭੈਣਾਂ ਦੇ ਕੋਈ ਠੇਸ ਪਹੁੰਚਾਊਗੀ, ਉਹਨਾਂ ਦੇ ਲਫ਼ਜ਼ ਇਹੋ ਜਿਹੇ ਮਾੜੇ ਬੋਲੂਗੀ ਵੀ 100-100 ਰੁਪਈਏ ਤੇ ਆਉਂਦੀਆਂ ਨੇ ਜਾਂ 50-50 ਰੁਪਈਏ ਤੇ, ਭਾਈ ਕੋਈ ਇਹਨਾਂ ਨੂੰ ਮਾਫ ਨਹੀਂ ਕਰੂਗਾ, ਜਿੱਥੇ ਮਰਜ਼ੀ ਭੱਜ ਲੈਣ। ਇਹ ਅੱਗੇ ਪਿਛਲੇ ਸਾਡਾ ਇਤਿਹਾਸ ਇਦਾਂ ਦਾ ਹੀ ਆ ਤੇ ਗਾਂਹ ਵੀ ਇਹ ਸਿੱਖ ਕੌਮ ਨਾਲ ਇਦਾਂ ਹੀ ਰਹਿਣਾ ਵਾ। ਇਹਨਾਂ ਨੂੰ ਜਿਹੜਾ ਮਨ ਦਾ ਸ਼ੱਕ ਆ ਵੀ ਪਤਾ ਨਹੀਂ ਇਹ ਪੰਜਾਬੀ ਬਾਹਰ ਚਲੇ ਗਏ ਨੇ ਜਾਂ ਕਿਤੇ ਨੇ। ਸਾਡੇ ਪੰਜਾਬ ਦੇ ਵਿੱਚ ਜੇਕੋ ਬਾਬਾ ਗਰਚਾ ਸਿੰਘ ਤੇ ਬੋਤਾ ਸਿੰਘ ਹੋਣੀ ਦੋ ਹੀ ਰਹਿ ਗਏ ਸੀ, ਜਿਨ੍ਹਾਂ ਨੇ ਇੱਕ ਵਾਰ ਲਾਹੌਰ ਦਾ ਮੂੰਹ ਮੋੜ ਦਿੱਤਾ ਸੀ, ਅਬਦਾਲੀ ਮੋੜੇ ਨੇ। ਇਹ ਸਾਡਾ ਇਤਿਹਾਸ ਸਿੱਖਾਂ ਦਾ ਪੜ੍ਹ ਲਿਆ ਕਰਨ, ਫੇਰ ਇਹੋ ਜਿਹਾ ਪੰਗਾ ਲੈਣ।
ਕੀ ਲੱਗਦਾ ਨਹੀਂ ਵੀ ਜਿਹੜਾ ਵੀ ਇਸ ਤਰ੍ਹਾਂ ਪੰਜਾਬੀਆਂ ਟੱਕਰ ਲਊਗਾ, ਉਹਨੂੰ ਹਾਰ ਦੀ ਮੂੰਹ ਦਾ ਖਾਣੀ ਪਊਗੀ, ਚਾਹੇ ਸੈਂਟਰ ਸਰਕਾਰਾਂ ਨੇ ਚਾਹੇ ਮੌਜੂਦਾ ਸਰਕਾਰਾਂ ਨੇ? ਇਸ ਕਰਕੇ ਪੰਜਾਬੀਆਂ ਨਾਲ ਪੰਗਾ ਲੈਣ ਲੱਗਾ 100 ਵਾਰੀ ਸਮਝਣਾ ਚਾਹੀਦਾ ਇਹਨਾਂ ਨੂੰ।
ਬਿਲਕੁਲ, ਵੇਖੋ ਜੀ, ਇਹ ਸੈਂਟਰ ਸਰਕਾਰ ਨੇ ਪੰਗਾ ਲੈ ਕੇ ਵੇਖ ਲਿਆ, ਤਿੰਨੇ ਕਾਲੇ ਕਾਨੂੰਨ ਲਾਗੂ ਕਰਕੇ ਵੇਖ ਲਏ, ਪਰ ਸਾਡੇ ਪੰਜਾਬੀਆਂ ਨੇ ਉਹਨੂੰ ਪੁੱਠੀ ਪੈਰੀ ਮੋੜਿਆ। ਪੰਜਾਬ ਸਰਕਾਰ ਆਈ, ਉਹਨਾਂ ਲੈਂਡ ਪੂਲਿੰਗ ਜ਼ਮੀਨ ਦਿੱਤੇ, ਇੱਕ ਲੈਂਡ ਪੂਲਿੰਗ ਦਾ ਨਾਂ ਲੈ ਕੇ ਫਿਰ ਉਹੀ ਕਾਨੂੰਨ ਕੱਢ ਕੇ ਲਿਆਂਦਾ, ਸਾਡੇ ਪੰਜਾਬੀਆਂ ਨੇ ਉਹਨੂੰ ਪੁੱਠੀ ਪੈਰੀ ਮੋੜਿਆ। ਹੁਣ ਵੀ ਜਿਵੇਂ ਅੱਜ ਜਿਹੜੀ ਸਰਕਾਰ ਆ, ਬਿਜਲੀ ਐਕਟ ਆਪਣਾ ਜਿਹੜਾ ਨਵਾਂ ਤਿਆਰ ਕਰਕੇ ਔਰ ਸਾਡੇ ਪੰਜਾਬੀਆਂ ਦੇ ਉੱਤੇ ਬਿਜਲੀ ਪ੍ਰਾਈਵੇਟ ਕਰਕੇ ਵੇਚਣਾ ਚਾਹੁਣ ਡਈ ਆ, ਸਾਡੇ ਪੰਜਾਬੀ ਇਦਾਂ ਹੀ ਇਹਨੂੰ ਵੀ ਮੋੜਨਗੇ, ਜਿੱਥੇ ਮਰਜ਼ੀ ਸਰਕਾਰ ਭੱਜ ਲੇ। ਸਾਡੇ ਪੰਜਾਬੀ ਇਹੋ ਜਿਹੇ ਧੱਕਾ ਨਾ ਝੱਲਦੇ ਆ, ਨਾ ਝੱਲਣ ਦੇਣਗੇ, ਕਰਨ ਦੇਣਗੇ। ਜਦੋਂ ਮਰਜ਼ੀ ਸਰਕਾਰ ਪੰਗਾ ਲੈ ਲੇ, ਸਰਕਾਰ ਨੂੰ ਇਦਾਂ ਪੁੱਠੀ ਪੈਰੀ ਮੋੜਨਗੇ।
ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, 27 ਚ ਜਿਹੜੀਆਂ ਸਰਕਾਰ ਨੇ ਧੱਕੇ ਕੀਤੇ ਪੰਜਾਬੀਆਂ ਨਾਲ, ਕਿਸਾਨਾਂ ਨਾਲ, ਕੀ ਲੱਗਦਾ ਵੀ ਉਹਦਾ ਹੁਣ ਫੈਸਲਾ ਕਰਨ ਵਾਸਤੇ 27 ਚ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਤੇ ਵੱਡਾ ਜਿਹੜਾ ਕਰੜਾ ਜਵਾਬ ਮਿਲੂਗਾ ਇਹਨਾਂ ਨੂੰ?
ਵੇਖੋ ਜੀ, ਇਹ ਤੇ ਜਿਹੜੀਆਂ ਸਰਕਾਰਾਂ ਨੇ ਕੀਤੇ ਨੇ, ਉਹਨਾਂ ਨੂੰ ਅੱਜ ਹੀ ਉਹਨਾਂ ਨੂੰ ਵਿਚਾਰਿਆਂ ਨੂੰ ਤਾਂ ਪਿੰਡਾਂ 'ਚ ਕੋਈ ਵੜਨ ਨਹੀਂ ਦੇਣ ਡਿਆ। ਲੋਕ ਉਹਨਾਂ ਨੂੰ ਜੁੱਤੀਆਂ ਲਵਾ ਲਵਾ ਕੇ ਭਜਾਉਣ ਡਏ ਨੇ। ਤੇ ਜਿੱਕੂ ਇਹ ਮਤ ਸੋਚਣ ਵੀ 27 ਦੇ ਵਿੱਚ ਸਾਨੂੰ ਵੜਨ ਦੇਣਗੇ, ਜੇ ਬੰਦੇ ਬਣ ਜਾਣਗੇ ਠੀਕ ਹੈ, ਨਹੀਂ ਤੇ ਜਿੱਕੂ ਪਿਛਲੀ ਵਾਰ ਬੀਜੇਪੀ ਦੇ ਕੱਛੇ ਬਨੈਣਾਂ ਪਾੜੇ ਸੀ ਨਾ ਲੋਕਾਂ ਨੇ, ਇਦਾਂ ਹੀ ਐਕਾਂ ਨਾਲ ਆਪ ਵਾਲਿਆਂ ਦੇ ਵੀ ਪਾਟਣਗੇ।
ਪ੍ਰਧਾਨ ਸਾਹਿਬ, ਸੁਪਨਾ ਲੈ ਰਹੇ ਨੇ ਬੀਜੇਪੀ ਵਾਲੇ ਵੀ ਪੰਜਾਬ 'ਚ ਹੁਣ ਸਰਕਾਰ ਬਣਾਉਣੀ ਹੈ 27 ਵਿੱਚ, ਕਹਿੰਦੇ ਵੱਡੀ ਤਾਦਾਦ ਵਿੱਚ ਹੈ ਕਿ ਬੀਜੇਪੀ ਸਰਕਾਰ ਬਣੂਗੀ ਤੇ ਸੈਂਟਰ 'ਚ ਫਿਰ ਮੋਦੀ ਸਰਕਾਰ ਹੈ ਕਿ ਅਬ ਕੀ ਬਾਰ ਮੋਦੀ ਫਿਰ ਵਾਪਸ ਆਵੇਗਾ।
ਇਹ ਜੀ ਲੋਕਾਂ ਨੇ ਫੈਸਲਾ ਦੇ ਦੇਣਾ ਇਹਨਾਂ ਨੂੰ 27 ਦੇ ਵਿੱਚ, ਕੋਈ ਟਾਈਮ ਨਹੀਂ ਜ਼ਿਆਦਾ ਰਹਿ ਗਿਆ, ਸਾਲ ਤੇ ਇੱਕ ਰਹਿ ਗਿਆ। ਇਹਨੂੰ ਮੋਦੀ ਸਾਹਿਬ ਨੂੰ ਆਪਣੀਆਂ ਹਰਕਤਾਂ ਤੋਂ ਬਦਲਣਾ ਪੈਣਾ ਵਾ, ਆਪਣਾ ਜਿਹੜਾ ਵਤੀਰਾ ਉਹਨੂੰ ਬਦਲੇ। ਜੇ ਆਹੋ ਹੈਂਕੜਸ਼ਾਹੀ ਜਾਂ ਆ ਬਦਮਾਸ਼ੀ ਰੱਖੀ, ਫਿਰ ਇਹ ਲੋਕ ਧੌਣ ਚੋਂ ਕਿੱਲਾ ਕੱਢ ਦਿੰਦੇ ਹੁੰਦੇ ਆ, ਪਿੱਛੇ ਵੀ ਕੱਢਦੇ ਆਏ ਨੇ ਤੇ ਗਾਂਹ ਵੀ ਕੱਢਦੇ ਰਹਿਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਕਿਸਾਨ ਆਗੂ ਸਰਦਾਰ ਕੁਲਜੀਤ ਸਿੰਘ ਬਾਊ। ਤੁਸੀਂ ਦੇਖਿਆ ਬੀਬੀ ਮਹਿੰਦਰ ਕੌਰ ਕੋਲ ਜਿਹੜੀ ਕੰਗਣਾ ਰਣੌਤ ਨੇ ਪਰਿਵਾਰ ਨੇ ਮਾਫੀ ਮੰਗੀ ਆ, ਜਿਹੜੀ ਮਹਿੰਦਰ ਕੌਰ ਕੋਲ ਆ ਕੇ ਕੰਗਣਾ ਰਣੌਤ ਨੇ, ਅਤੇ ਉਸ ਨੂੰ ਲੈ ਕੇ ਕਿਸਾਨ ਆਗੂ ਨੂੰ ਕਿਹਾ ਗਿਆ ਵੀ ਬੀਬੀ ਮਹਿੰਦਰ ਕੌਰ ਨੇ ਇਹ ਕਿਹਾ ਵੀ ਉਹਨੂੰ ਜਿਹੜਾ ਕਦੇ ਵੀ ਮਾਫ ਨਹੀਂ ਕੀਤਾ ਜਾਊ ਕੰਗਣਾ ਰਣੌਤ ਨੂੰ, ਉਹਨੂੰ ਹੋਰ ਸੰਘਰਸ਼ ਅੱਗੇ ਖਿੱਚਿਆ ਜਾਊਗਾ, ਕਿਉਂਕਿ ਉਹਨੇ ਪੰਜਾਬੀਆਂ ਨਾਲ ਗਲਤ ਪੰਗਾ ਲੈ ਲਿਆ ਸੀ, ਪੰਜਾਬੀਆਂ ਨੂੰ ਵਰਗਾਇਆ ਸੀ, ਪੰਜਾਬੀਆਂ ਨੂੰ ਲਲਕਾਰਿਆ ਸੀ। ਪਰ ਬੀਬੀ ਮਹਿੰਦਰ ਕੌਰ ਨੇ 4 ਸਾਲਾਂ ਲੜਾਈ ਲੜੀ ਆ ਅਤੇ ਅੱਜ ਉਹਨੂੰ ਜਿਹੜੀ ਕਿ ਕੰਗਣਾ ਰਣੌਤ ਆ, ਜਿਹੜੀ ਕਿ ਭਾਜਪਾ ਆਗੂ ਆ, ਆਪਣੇ ਆਪ ਨੂੰ ਇੱਕ ਵੱਡੀ ਲੀਡਰ ਕਹਿੰਦੀ ਸੀ, ਆਪਣੇ ਆਪ ਨੂੰ ਵੱਡੀ ਫਿਲਮੀ ਕਲਾਕਾਰ ਕਹਿੰਦੀ ਸੀ, ਪਰ ਨਾ ਉਹਦਾ ਪੈਸਾ ਕੰਮ ਆਇਆ, ਨਾ ਸ਼ੋਹਰਤ ਕੰਮ ਆਈ। ਉਹਨੂੰ ਮੁੜ ਕੇ ਜਿਹੜਾ ਵਾਪਸ ਬਠਿੰਡਾ ਅਦਾਲਤ ਆ ਕੇ ਮਾਫੀ ਮੰਗਣੀ ਪਈ ਮਹਿੰਦਰ ਕੌਰ ਪਰਿਵਾਰ ਕੋਲ, ਪਰ ਬੀਬੀ ਮਹਿੰਦਰ ਕੌਰ ਪਰਿਵਾਰ ਨੇ ਇਹਨੂੰ ਮਾਫ ਨਹੀਂ ਕੀਤਾ। ਉਹਨਾਂ ਕਿਹਾ ਵੀ ਹੋਰ ਇਹਨੂੰ ਜਿਹੜਾ ਖਿੱਚਿਆ ਜਾਊਗਾ ਅਤੇ ਲੰਬੀ ਜਿਹੜੀ ਹੈ ਇਹਦੇ ਖਿਲਾਫ ਕਾਰਵਾਈ ਹੋਊਗੀ। ਇੱਕ ਵਾਰੀ ਫਿਰ ਤੋਂ ਜਿਹੜੀ ਪੰਜਾਬੀਆਂ ਦੀ ਜਿੱਤ ਹੋਈ ਆ ਅਤੇ ਸਿਰ ਜਿੱਤ ਜਿਹੜੀ ਆ ਉਹ ਸੱਚ ਦੀ ਹੋਈ ਆ। ਬਿਲਕੁਲ ਸਾਡੇ ਨਾਲ ਅਮਰੀਕ ਸਿੰਘ ਪ੍ਰਧਾਨ ਵੀ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਕਿਸਾਨ ਆਗੂ ਨੇ ਹਮੇਸ਼ਾ ਹੀ ਕਿਸਾਨੀ ਦੀ ਗੱਲ ਕਰਦੇ ਨੇ ਤੇ ਇਸ ਮੁੱਦੇ ਦੇ ਖਾਸ ਕੇ ਗੱਲਬਾਤ ਕਰਾਂਗੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਫੈਸਲਾ ਆਇਆ ਵਾ, ਇੱਕ ਜਿਹੜੀ ਕੰਗਣਾ ਨੇ ਅੱਜ ਮਾਫੀ ਮੰਗੀ ਖਾਸ ਕਰਕੇ ਮਹਿੰਦਰ ਕੌਰ ਬੀਬੀ ਦੇ ਪਰਿਵਾਰ ਕੋਲੋਂ, ਕੀ ਕਹਿਣਾ ਚਾਹੋਗੇ ਤੇ?
ਇਹਦੇ ਬਾਰੇ ਅਸੀਂ ਇਹ ਕਹਾਂਗੇ ਜੋ ਆ ਜਿੱਤ ਆ ਕਿਸਾਨਾਂ ਦੀ ਆ, ਵੀ ਜੋ ਵੀ ਕਿਸਾਨ ਨਾਲ ਲੱਗੇ ਆ। ਇਹਦੇ ਵਿੱਚ ਇਹ ਵੀ ਆ ਵੀ ਮਾਤਾ ਮਹਿੰਦਰ ਕੌਰ ਦੀ ਤੇ ਸਿਹਤ ਠੀਕ ਨਾ ਹੋਣ ਕਰਕੇ ਉਹ ਨਹੀਂ ਪਹੁੰਚ ਸਕੀ ਉਹਦੇ ਅਦਾਲਤ 'ਚ। ਉੱਥੇ ਪਹੁੰਚੇ ਨੰਬਰਦਾਰ ਲਾਭ ਸਿੰਘ, ਉਹਨੇ ਕਿਹਾ ਵੀ ਅਸੀਂ ਕੁਛ ਨਹੀਂ ਕਹਿ ਸਕਦੇ, ਇਹ ਸਾਡੀ ਯੂਨੀਅਨ ਹੈ ਜਿਹੜੀ ਸਾਡੀ ਕਿਸਾਨ ਯੂਨੀਅਨ ਆ, ਇਹਦੇ ਬਾਰੇ ਉਹ ਸੋਚੂਗੀ, ਓਨਾ ਚਿਰ ਅਸੀਂ ਨਹੀਂ ਕੋਈ ਇਹਨੂੰ ਮਾਫੀ ਦੇ ਸਕਦੇ।
ਕੀ ਲੱਗਦਾ ਨਹੀਂ ਉਹਦੀ ਆਕੜ ਭਰ ਗਈ? ਖਾਸ ਕਰਕੇ ਕਹਿੰਦੇ ਧੌਣ 'ਚ ਸਰੀਆ ਨਿਕਲ ਗਿਆ ਵਾ। ਹਮੇਸ਼ਾ ਹੀ ਪੰਜਾਬੀਆਂ ਨੂੰ, ਖਾਸ ਕੇ ਕਿਸਾਨਾਂ ਨੂੰ ਬਹੁਤ ਮਾੜਾ ਚੰਗਾ ਬੋਲਦੀ ਸੀ, ਕਦੀ ਕਿਸਾਨ ਅੱਤਵਾਦੀ ਕਹਿੰਦੀ ਸੀ, ਕਦੀ ਮਾਓਵਾਦੀ ਕਹਿੰਦੀ ਸੀ, ਵੱਖ ਵੱਖ ਤਰ੍ਹਾਂ ਦੇ ਨਾਮ ਬੋਲਦੀ ਕਿਸਾਨਾਂ ਨੂੰ। ਕੀ ਲੱਗਦਾ ਨਹੀਂ ਅੱਜ ਪੰਜਾਬੀਆਂ ਨੇ ਧੌਣ 'ਚ ਸਰੀਆ ਕੱਢ ਕੇ ਰੱਖਤਾ?
ਵੇਖੋ ਜੀ, ਇਹਦੇ ਕਿਸਾਨਾਂ ਦੀ ਵੱਡੀ ਤਗੜੀ ਜਿੱਤ ਆ, ਜਿੰਨਾ ਇਹਦਾ ਘਮੰਡ ਤੋੜਤਾ। ਘਮੰਡ ਤੋੜ ਕੇ ਫੇਰ ਹੀ ਇਹ ਬਠਿੰਡਾ ਤੇ ਆਉਂਦੀ ਨਹੀਂ, ਕਿਸੇ ਅਦਾਲਤ ਵੀ ਨਹੀਂ ਜਾਂਦੀ, ਹਾਰ ਕੇ ਇਹਨੂੰ ਆਉਣਾ ਪਿਆ ਤੇ ਮਾਫੀ ਮੰਗਣੀ ਪਈ। ਤੇ ਇਹਦੇ ਵਿੱਚ ਵੀ ਕਿਸਾਨਾਂ ਦੀ, ਸਾਡੇ ਯੂਨੀਅਨ ਦੀ, ਸਾਰਿਆਂ ਦੀ ਬੜੀ ਵੱਡੀ ਜਿੱਤ ਵਾ ਵੀ ਜਿਹੜੀ ਇਹ ਅਸੀਂ ਅੱਗੇ ਲਾ ਲਈ ਆ। ਇਹ ਤੋਂ ਅਗਾਂਹ ਕੋਈ ਵੀ ਹੋਰ ਮੰਤਰੀ ਆ ਜਾਂ ਕੋਈ ਐਮਪੀ ਆ, ਕੋਈ ਹੋਰ ਆ, ਉੱਚਾ ਵੀ ਅਫਸਰ ਆ, ਉਹ ਸਾਡੇ ਕਿਸਾਨਾਂ ਅਗਾੜੀ ਨਾਂ ਨਹੀਂ ਲਊਗਾ ਵੀ ਮੈਂ ਇਹਨਾਂ ਨੂੰ ਮਾੜੀ ਆਖਾਂ। ਇਹ ਤੇ ਸੜਕਾਂ ਤੇ ਬੈਠੇ ਵਿਚਾਰੇ, ਤੇ ਇਹਨਾਂ ਨੂੰ ਕਹਿੰਦੇ 100-100 ਰੁਪਈਆ ਦਿਹਾੜੀ ਲੈਂਦੇ ਆ। ਇਹਨਾਂ ਨੂੰ ਪੁੱਛੋ ਵੀ 100-100 ਰੁਪਈਆ ਦਿਹਾੜੀ ਕਿਉਂ, ਤੁਹਾਡੇ ਭੁੱਲਰ ਹੁਣੀ ਦੇ ਕਿੰਨੇ ਕਿੰਨੇ ਕਰੋੜ ਲੈ ਕੇ ਬਾਹਰ ਬੈਠੇ ਆ, ਉਹ ਉਹੀ ਪੰਜਾਬ ਨੂੰ ਸਭ ਕੁਝ ਕਰ ਸਕਦੇ ਆ ਜੇ ਦੇਣ ਤੇ। ਪਰ ਇਹ ਕਿਸਾਨਾਂ ਦੀ ਜਿਹੜੀ ਆ ਇਹ ਜਿੱਤ ਵਾ ਤੇ ਕਿਸਾਨ ਐਦੋਂ ਤਗੜਾ ਅੰਦੋਲਨ ਜਾਰੀ ਰੱਖਣਗੇ।
ਕੀ ਲੱਗਦਾ ਨਹੀਂ ਪ੍ਰਧਾਨ ਜੀ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਜਿਹੜੇ ਬਿੱਲ ਨੇ ਵਾਪਸ ਲਏ ਨੇ, ਪਰ ਕੀ ਲੱਗਦਾ ਜੇਕਰ ਪ੍ਰਧਾਨ ਮੰਤਰੀ ਬਿੱਲ ਵਾਪਸ ਲੈ ਸਕਦਾ, ਮਾਫੀ ਮੰਗ ਸਕਦਾ, ਤੇ ਇਹ ਕਿਹੜੀ ਕਿੱਥੋਂ ਦੀ ਫਾਗ ਦੀ ਮੂਲੀ ਹੈ?
ਇਹਦੇ ਕੁਛ ਵੀ ਨਹੀਂ ਗੀ। ਜੇ ਵੇਖੋ, ਜੇ ਪ੍ਰਧਾਨ ਮੰਤਰੀ ਉਦੋਂ ਤਿੰਨ ਸਾਡੇ ਕਾਨੂੰਨ ਵਾਪਸ ਲੈ ਨੇ ਤੇ ਮੁੱਖ ਮੰਤਰੀ ਵੀ ਅੱਗੇ ਲੱਗਾ, ਤੇ ਇਹ ਤੇ ਕੁਝ ਵੀ ਨਹੀਂ ਸਾਡੇ ਅੱਗੇ। ਇਹਨੂੰ ਤਾਂ ਐਵੇਂ ਹੀ ਅਸੀਂ ਕਰ ਲਾਂਗੇ ਹੁਣ ਠੀਕ, ਜਿਸ ਤਰ੍ਹਾਂ ਹੁਣ ਹੋਣ ਡਈ ਆ, ਪਰ ਅਜੇ ਨਹੀਂ ਇਹਨੂੰ ਮਾਫੀ ਦੇਣੀ। ਉਹ ਤੇ ਖੁਦ ਬਾਪੂ ਲਾਭ ਸਿੰਘ ਕਹਿਣ ਡਿਆ ਵੀ ਜਿੰਨਾ ਚਿਰ ਯੂਨੀਅਨ ਨਹੀਂ ਮਾਫੀ ਦਿੰਦੀ, ਓਨਾ ਚਿਰ ਅਸੀਂ ਮਾਫੀ ਨਹੀਂ ਦੇਣੀ।
ਅਸੀਂ ਦੇਖਿਆ ਮਾਤਾ ਜੀ ਦਾ ਬਿਆਨ ਆਇਆ, ਮਾਤਾ ਮਹਿੰਦਰ ਕੌਰ ਦਾ, ਜਿਨ੍ਹਾਂ ਦੀ ਉਮਰ 85 ਸਾਲ ਆ। ਉਹਨਾਂ ਕਹਿਣਾ ਵੀ ਹਜੇ ਇਹਨੂੰ ਮਾਫ ਨਹੀਂ ਕਰਨਾ, ਹਜੇ ਹੋਰ ਲੰਬਾ ਇਹਨੂੰ ਖਿੱਚਣਾ ਵਾ ਅਤੇ ਇਹਨੂੰ ਲੱਗ ਜੂ ਪਤਾ ਵੀ ਕਿੱਦਾਂ ਪੰਜਾਬੀਆਂ ਦੇ ਨਾਲ, ਕਿੱਦਾਂ ਕਿਸਾਨਾਂ ਦੇ ਨਾਲ ਬੋਲਣ ਦਾ ਕੀ ਨਤੀਜਾ ਕੀ ਆ। ਕਹਿੰਦੇ ਇਹਨੂੰ ਵੱਡੀ ਜਿਹੜੀ ਆ ਹੋਰ ਸਖਤ ਸਜ਼ਾ ਇਹਨੂੰ ਮਿਲਣੀ ਚਾਹੀਦੀ ਆ।
ਇਹ ਮਾਤਾ ਜਿਹੜੀ ਆ ਉਹ ਤੇ ਬਿਲਕੁਲ ਇਸ ਵੇਲੇ ਤਗੜੇ ਰੂਪ 'ਚ ਬੈਠੀ ਆ, ਭਾਵੇਂ 85 ਸਾਲ ਦੀ ਉਮਰ ਆ, ਉਹ ਮਹਾਰਾਜ ਉਹਦੀ ਹੋਰ ਉਮਰ ਵੱਡੀ ਕਰੇ ਜਿਹੜੀ ਇਹਦੇ ਨਾਲ ਮੱਥਾ ਲਾ ਕੇ ਰੱਖੇ ਤੇ ਇਹਨੂੰ ਗਾਂਹ ਪਤਾ ਲੱਗ ਜੇ ਵੀ ਮੈਂ ਮਾਤਾ ਨੂੰ ਜਾਂ ਆਪਣੀਆਂ ਪੰਜਾਬ ਦੀਆਂ ਮਾਵਾਂ ਧੀਆਂ ਨੂੰ ਕਿਸ ਤਰ੍ਹਾਂ ਬੋਲਣਾ।
ਇਹਨੂੰ ਆਪਣੀ ਕਰਤੂਤ ਦਾ ਪਤਾ ਲੱਗ ਗਿਆ ਵੀ ਮੈਂ ਗਾਂਹ ਕਿਸ ਤਰ੍ਹਾਂ ਕੂਣਾ ਇਹਨਾਂ ਨਾਲ।
ਅਸੀਂ ਦੇਖਿਆ ਪ੍ਰਧਾਨ ਸਾਹਿਬ, ਜਿਵੇਂ ਹਾਈ ਕੋਰਟ ਚੰਡੀਗੜ੍ਹ ਪਹਿਲੋਂ ਫੈਸਲਾ ਗਿਆ ਸੀ, ਉਸ ਤੋਂ ਬਾਅਦ ਸੁਪਰੀਮ ਕੋਰਟ ਚਲ ਗਿਆ ਸੀ, ਕਿਉਂਕਿ ਹਰ ਇੱਕ ਅਦਾਲਤ 'ਚ ਪਹੁੰਚਦੀ ਨਹੀਂ ਸੀ, ਗਾਂਹ ਗਾਂਹ ਫੈਸਲੇ ਲਿੱਤੇ ਜਾਂਦੇ ਸੀ। ਪਰ ਉਸ ਤੋਂ ਬਾਅਦ ਬਠਿੰਡਾ ਅਦਾਲਤ ਨੇ ਇਹਨੂੰ ਜਿਹੜਾ ਸੰਮਨ ਜਾਰੀ ਕੀਤਾ ਵੀ ਤੂੰ ਭਾਈ ਕੋਰਟ ਅੱਛੇ ਬਠਿੰਡਾ 'ਚ ਪੇਸ਼ ਹੋ। ਇੱਥੇ ਆ ਕੇ ਅਸੀਂ ਦੇਖਿਆ ਜਿਵੇਂ ਗੱਲਬਾਤ ਕੀਤੀ ਆ, ਵਕੀਲ ਸਾਹਿਬ ਦਾ ਕਹਿਣਾ ਵੀ ਜੱਜ ਸਾਹਮਣੇ ਆ ਕੇ ਉਹਨੇ ਬੜੇ ਸਿਰ ਝੁਕਾ ਕੇ ਗੱਲਬਾਤ ਕੀਤੀ ਆ ਅਤੇ ਮਾਫੀਨਾਮਾ ਜਿਹੜਾ ਉੱਥੋਂ ਮੰਗਿਆ। ਉਹਨੇ ਕਿਹਾ ਵੀ ਮਹਿੰਦਰ ਕੌਰ ਕੋਲ ਤੇ ਮਹਿੰਦਰ ਕੌਰ ਦੇ ਪਰਿਵਾਰ ਕੋਲ ਮੈਂ ਮਾਫੀ ਮੰਗਦੀ ਆ, ਜੇਕਰ ਮੇਰੇ ਕੋਲ ਕੋਈ ਗਲਤੀ ਹੋ ਗਈ ਤੇ।
ਵੇਖੋ ਜੀ, ਇਹਦੇ ਬਾਰੇ ਉਹਨੂੰ ਸਾਰਾ ਸਬੂਤ ਹੋ ਗਿਆ ਵੀ ਮੈਨੂੰ ਮਾਫੀ ਮੰਗਣੀ ਪੈਣੀ ਆ। ਉਹਨੇ ਇਹ ਕਰਕੇ ਹੀ ਆਣ ਕੇ ਅਦਾਲਤ ਦੇ ਅਗਾੜੀ, ਜੱਜ ਦੇ ਅਗਾੜੀ ਸਿਰ ਨਵਾਇਆ, ਉਸ ਪਰਿਵਾਰ ਦੇ ਅਗਾੜੀ ਨਵਾਇਆ, ਉਹ ਬਾਪੂ ਦੇ ਅਗਾੜੀ, ਨੰਬਰਦਾਰ ਸਾਹਿਬ ਦੇ ਮਨਾਇਆ ਵੀ ਪਹਿਲਾਂ ਉਹਦੇ ਨਾਲ ਗੱਲਬਾਤ ਕੀਤੀ ਵੀ ਬਾਪੂ ਜੀ ਸਾਨੂੰ ਮਾਫੀ ਦਿਓ। ਉਹਨਾਂ ਦਾ ਇੱਕੋ ਹੀ ਸਵਾਲ ਰਿਹਾ ਵੀ ਸਾਡੀ ਯੂਨੀਅਨ ਕਿਸਾਨ ਜੋ ਕਰਨਗੇ ਅਸੀਂ ਉੱਤੇ ਹੀ ਫੁੱਲ ਚੜਾਵਾਂਗੇ।
ਅਸੀਂ ਦੇਖਿਆ ਪ੍ਰਧਾਨ ਜੀ, ਜਿਵੇਂ ਕਿਸਾਨੀ ਅੰਦੋਲਨ ਚੱਲਦਾ ਸੀ ਦਿੱਲੀ ਵਿੱਚ, ਸਭ ਤੋਂ ਵੱਡਾ ਨੁਕਸਾਨ ਜਿਵੇਂ ਅਸੀਂ ਦੇਖਿਆ ਸਾਡੇ ਜਿਹੜੇ ਪੰਜਾਬੀ ਸੀ ਜਦੋਂ ਜਾਂਦੇ ਸੀ ਹਿਮਾਚਲ ਵਿੱਚ, ਉੱਥੇ ਬੜਾ ਵਿਰੋਧ ਹੁੰਦਾ ਸੀ ਚੀਜ਼ ਨੂੰ ਲੈ ਕੇ, ਇਹਦੇ ਬਿਆਨਾਂ ਨੂੰ ਲੈ ਕੇ। ਸਾਡਾ ਜਿਹੜਾ ਭਾਈਚਾਰਕ ਸਾਂਝ ਆ ਹਿਮਾਚਲ ਦੇ ਨਾਲ ਵੀ ਆ, ਕਿਉਂਕਿ ਵਪਾਰ ਚੱਲਦਾ ਵਾ ਸਾਡੇ ਕਈ ਕਈ ਜਿਹੜੇ ਟੈਕਸੀ ਡਰਾਈਵਰ ਨੇ ਉਹ ਹਿਮਾਚਲ ਜਾਂਦੇ ਨੇ ਸਵਾਰੀਆਂ ਲੈ ਕੇ, ਉੱਧਰੋਂ ਵਪਾਰ ਚੱਲਦਾ, ਪਰ ਸਾਡੀ ਜਿਹੜੀ ਆਪਸੀ ਸਾਂਝ ਆ ਕਿਤੇ ਕਿਤੇ ਖਰਾਬ ਕੀਤੀ ਜਾਂਦੀ ਸੀ ਇਹਦੇ ਵੱਲੋਂ, ਜਿਸ ਤਰ੍ਹਾਂ ਇਹ ਬਿਆਨ ਦਿੰਦੀ ਸੀ। ਪਰ ਲੱਗਦਾ ਹੁਣ ਜਿਹੜੇ ਹਿਮਾਚਲ ਵਾਲੇ ਵੀ ਲੋਕ ਸਿਆਣੇ ਹੋ ਗਏ ਨੇ ਅਤੇ ਇਹਦੀਆਂ ਗੱਲਾਂ ਦੇ ਸਾਹਮਣੇ ਨਹੀਂ ਖੜਦੇ, ਆਪਸ 'ਚ ਭਾਈਚਾਰਾ ਜਿਹੜਾ ਉਹ ਨਹੀਂ ਖਰਾਬ ਕਰਦੇ ਉਹ।
ਵੇਖੋ ਜੀ, ਹੁਣ ਅੱਗੇ ਤੇ ਹੋਇਆ ਇਦਾਂ, ਪਰ ਹੁਣ ਜਦੋਂ ਦਾ ਇਹਨੇ ਆਹ ਕੰਮ ਕੀਤਾ ਵੀ ਮੈਂ ਮਾਫੀ ਵਾਲੇ ਬੰਨੇ ਜਾਣਾ, ਉਦੋਂ ਦੇ ਹਿਮਾਚਲ ਵਾਲੇ ਵੀ ਸਾਡੇ ਭਰਾ ਨੇ, ਜਿਹੜੇ ਸਾਡੇ ਵੀ ਡਰਾਈਵਰ ਆ, ਸਾਡੀ ਆਪਣੀ ਗੱਡੀ ਵੀ ਜਾਂਦੀ ਆ, ਸਾਡਾ ਆਪਣਾ ਭਤੀਆ ਜਾਂਦਾ ਗੱਡੀ ਲੈ ਕੇ, ਉਹ ਆਂਦਾ ਅੱਗੇ ਨਾਲੋਂ ਬਹੁਤ ਫਰਕ ਆ, ਸਾਡੇ ਨਾਲ ਭਾਈਬੰਦੀ ਕਰਦੇ ਆ ਤੇ ਅਸੀਂ ਵੀ ਉਹਨਾਂ ਨਾਲ ਕਰਦੇ ਆ। ਜਦੋਂ ਅਸੀਂ ਬਾਰਡਰਾਂ ਤੇ ਵੀ ਜਾਂਦੇ ਆ, ਉਦੋਂ ਵੀ ਸਾਡਾ ਇਸ ਤਰ੍ਹਾਂ ਹੀ ਚੱਲਦਾ ਸੀ ਕੰਮ ਵੀ ਬਾਰਡਰ ਤੇ ਅਸੀਂ ਸੜਕਾਂ ਤੇ ਬੈਠੇ ਆ ਤੇ ਆਣ ਕੇ ਕਹਿੰਦੇ ਵੀ ਇਹ ਦਿਹਾੜੀਆਂ ਲੈਂਦੇ ਆ, ਇਹ ਫਲਾਣ ਕਰਦੇ ਆ, ਢੀਂਗ ਕਰਦੇ ਆ, ਪਰ ਅਸੀਂ ਤੇ ਆਪਣੀ ਰੋਟੀ ਰੋਜੀ ਬਾਰੇ ਤੇ ਆਪਣੇ ਫੈਸਲਿਆਂ ਬਾਰੇ, ਆਪਣੇ ਪੰਜਾਬ ਬਾਰੇ ਲੜਨ ਡਏ ਆ।
ਅਸੀਂ ਦੇਖਿਆ ਪ੍ਰਧਾਨ ਸਾਹਿਬ, ਜਿਵੇਂ ਬੀਬੀ ਮਹਿੰਦਰ ਕੌਰ ਨੇ ਜ਼ਮੀਰਾਂ ਜਾਗਦੀਆਂ ਨੇ, ਚਾਹੇ ਹਾਲਾਤ ਘਰ ਦੇ ਨਹੀਂ ਸੀ ਇੰਨੇ ਵਧੀਆ, ਪਰ ਫਿਰ ਵੀ ਐਡੀ ਆਕੜ ਭੰਨਤੀ ਉਸ ਔਰਤ ਦੀ ਜਿਹੜੀ ਕਿ ਭਾਜਪਾ ਦੀ ਵੱਡੀ ਲੀਡਰ ਸੀ, ਐਮਪੀ ਸੀ ਅਤੇ ਪੈਸੇ ਸ਼ੋਹਰਤ ਵੱਲੋਂ ਕਿਸੇ ਵੱਲੋਂ ਘੱਟ ਨਹੀਂ ਸੀ, ਆਪਣੇ ਆਪ ਨੂੰ ਫਿਲਮੀ ਸਟਾਰ ਸਮਝਦੀ ਸੀ। ਪਰ ਅੱਜ ਨਾ ਤੇ ਪੈਸੇ ਸ਼ੋਹਰਤ ਕੰਮ ਆਈ, ਨਾ ਹੀ ਉਹਦੇ ਕਿਹੜੇ ਜਿਹੜੀ ਵੱਡੀ ਲੀਡਰ ਸੀ ਉਹ ਕਿਸੇ ਕੰਮ ਆਈ, ਕਿਉਂਕਿ ਅੱਜ ਉਹਨੂੰ ਅਦਾਲਤ ਸਾਹਮਣੇ ਜਿਹੜਾ ਸਿਰ ਝੁਕਾਉਣਾ ਪਿਆ ਤੇ ਬੀਬੀ ਮਹਿੰਦਰ ਕੌਰ ਮਾਫੀ ਮੰਗਣੀ ਪਈ। ਕੀ ਤੇ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਵੇਖੋ ਜੀ, ਇਹ ਤੇ ਦਿਖਣ ਹੀ ਡਿਆ ਵੀ ਇਹਨੂੰ ਮਾਫੀ ਮੰਗਣੀ ਪਈ ਆ ਤੇ ਮੰਗਣੀ ਪੈਣੀ ਸੀ। ਇਹਦੇ ਕੋਲ ਪੈਸੇ ਹੀ ਭਾਵੇਂ ਜੋ ਮਰਜ਼ੀ ਸੀ। ਸਾਡੇ ਗਰੀਬ ਭਾਵੇਂ ਕਮਜ਼ੋਰ ਸੀ, ਭਾਵੇਂ ਇੱਕ ਇੱਕ ਕਰਕੇ ਲੜੀ ਆ ਮਾਤਾ, ਪਰ ਉਹਦਾ ਇੰਨਾ ਹੌਸਲਾ ਸੀ, ਨਹੀਂ ਤੇ ਆਮ ਮਾਤਾ ਦੇ ਡਰ ਹੀ ਜਾਂਦੀਆਂ ਵੀ ਅਸੀਂ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਜਾਵਾਂਗੇ। ਕੋਈ ਆਮ ਜਨਾਨੀ ਨਹੀਂ ਜਾ ਸਕਦੀ ਜਿਸ ਤਰ੍ਹਾਂ ਉਹ ਸਾਡੀ ਮਾਤਾ ਗਈ ਆ। ਤੇ ਕੁਝ ਉਹ ਨੰਬਰਦਾਰ ਦਾ ਵੀ ਬੜਾ ਹੌਸਲਾ ਮਗਰ ਲਾਭ ਸੌਦਾ ਜਿਹਨੇ ਇੱਥੋਂ ਤੱਕ ਤਕੜਾਈ ਰੱਖੀ ਆ।
ਕੀ ਲੱਗਦਾ ਨਹੀਂ ਹੁਣ ਬਾਕੀਆਂ ਨੂੰ ਵੀ ਇਸ ਚੀਜ਼ ਦੀ ਸੁਨੇਹਾ ਮਿਲ ਗਿਆ ਵੀ ਭਾਈ ਪੰਜਾਬੀਆਂ ਦੇ ਨਾਲ ਜਾਂ ਕਿਸਾਨਾਂ ਨਾਲ ਪੰਗਾ ਨਹੀਂ ਲੈਣਾ, ਕਿਉਂਕਿ ਇਹ ਜਿਹੜੇ ਅਣਖੀ ਬੰਦੇ ਹੁੰਦੇ ਨੇ ਹਮੇਸ਼ਾ ਸੱਚ ਦਾ ਪਹਿਰਾ ਦਿੰਦੇ ਨੇ, ਅੱਵਲ ਤੇ ਪਹਿਲ ਕਰਦੇ ਨਹੀਂ ਆ। ਜੇਕਰ ਕੋਈ ਪਹਿਲ ਕਰਦਾ ਤੇ ਜ਼ਰੂਰ ਇਹ ਛੱਡਦੇ ਨਹੀਂ ਆ ਖਾਸ ਕਰਕੇ।
ਵੇਖੋ ਜੀ, ਪੰਜਾਬੀਆਂ ਦੀ ਪੁਰਾਣੀ ਆ ਇਹ ਗੱਲ, ਕਹਾਵਤ ਆ ਵੀ ਅਸੀਂ ਕਿਸੇ ਦਾ ਸਹਿਣਾ ਨਹੀਂ ਤੇ ਕਿਸੇ ਦੇ ਕਰਨਾ ਨਹੀਂ। ਜੇ ਕੋਈ ਸਾਡੇ ਨਾਲ ਇਸ ਤਰ੍ਹਾਂ ਕਰਦਾ ਵਾ ਤੇ ਅਸੀਂ ਉਹਨੂੰ ਬਖਸ਼ਣਾ ਨਹੀਂ। ਇਹ ਪੰਜਾਬੀਆਂ ਦਾ ਪਹਿਲਾ ਮੁੱਦਾ ਵਾ। ਇਹ ਕੰਗਣਾ ਤੋਂ ਸਾਰਿਆਂ ਨੂੰ ਸਬੂਤ ਹੋ ਜਾਊਗਾ, ਮੰਤਰੀਆਂ ਨੂੰ, ਸੰਤਰੀਆਂ ਨੂੰ, ਉੱਤੇ ਪ੍ਰਧਾਨਾਂ ਨੂੰ, ਮੁੱਖ ਮੰਤਰੀਆਂ ਨੂੰ, ਸਾਰਿਆਂ ਨੂੰ ਸਬੂਤ ਹੋ ਜਾਊਗਾ ਵੀ ਅਸੀਂ ਪੰਜਾਬੀਆਂ ਨਾਲ ਨਾ ਪੰਗਾ ਲਈਏ।
ਪ੍ਰਧਾਨ ਸਾਹਿਬ, ਜਿਹੜੇ ਲੋਕ ਕਹਿੰਦੇ ਨੇ ਵੀ ਭਾਜਪਾ ਕੀ ਸਰਕਾਰ ਕਹਿੰਦੇ 2027 ਚ ਬਣਨੀ ਆ, ਪੰਜਾਬ 'ਚ ਆਉਣੀ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਕਿਉਂਕਿ ਬੜਾ ਵਿਰੋਧ ਹੁੰਦਾ ਰਿਹਾ ਚੀਜ਼ ਨੂੰ ਲੈ ਕੇ ਕਿ ਲੱਗਦਾ ਵਾਕਈ ਯਾਰ ਕੀ ਜਿਹੜੀ ਭਾਜਪਾ ਵਾ ਪੰਜਾਬ ਸਰਕਾਰ ਬਣਾ ਸਕੂਗੀ ਜਾਂ ਸੈਂਟਰ 'ਚ ਫਿਰ ਰਿਪੀਟ ਹੋ ਸਕੇਗੀ ਕਿਸ ਤਰ੍ਹਾਂ ਦਾ?
ਬਿਲਕੁਲ ਨਹੀਂ ਜੀ, ਇਹਨਾਂ ਨੂੰ ਅੱਗੇ ਨਹੀਂ ਵੜਨ ਦਿੱਤਾ ਤੇ ਹੁਣ ਕਿੱਥੋਂ ਵੜਨ ਦੇਣਾ ਹੈ? ਅੱਗੇ ਵੀ ਇਹਨਾਂ ਆਏ, ਅੱਗੇ ਕੋਈ ਲਈ ਇਹਨਾਂ ਇੱਥੋਂ ਸੀਟ? ਹੁਣ ਐਵੇਂ ਇਹ ਅਫਵਾਹਾਂ ਹੀ ਛੱਡੀ ਜਾਂਦੇ ਆ, ਪਾਣੀ 'ਚ ਹੀ ਡਾਂਗਾਂ ਮਾਰਨ ਡਿਆ। ਇੱਥੇ ਜਿੱਤ ਪੰਜਾਬੀਆਂ ਦੀ ਹੋਣੀ ਹੈ।
ਲਾਸਟ ਸਵਾਲ ਮੇਰਾ ਜੀ, ਕੀ ਅਪੀਲ ਕਰਨਾ ਚਾਹੋਗੇ ਪੰਜਾਬੀਆਂ ਨੂੰ, ਖਾਸ ਕਰਕੇ ਕਿਸਾਨ ਵੀਰਾਂ ਨੂੰ, ਕਿਸ ਤਰ੍ਹਾਂ ਸਾਨੂੰ ਇਕੱਠੇ ਹੋ ਕੇ ਜਿਹੜਾ 2027 ਦਾ ਵੀ ਡਟ ਕੇ ਕਿਸ ਤਰ੍ਹਾਂ ਜਿਹੜਾ ਲੀਡਰ, ਜਿਹੜੀਆਂ ਸਰਕਾਰਾਂ ਸਾਡੇ ਖਿਲਾਫ ਬੋਲਦੀਆਂ ਨੇ, ਸਰਕਾਰਾਂ ਸਾਡੇ ਧੱਕੇ ਕਰਦੀਆਂ ਨੇ, ਕਿਸ ਤਰ੍ਹਾਂ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ?
ਵੇਖੋ ਜੀ, ਅਸੀਂ ਤੇ ਸਾਰੀਆਂ ਪਾਰਟੀਆਂ ਨੂੰ, ਜਿੰਨੀਆਂ ਵੀ ਹੈਗੀਆਂ ਜਥੇਬੰਦੀਆਂ ਨੇ, ਜਿੰਨੀਆਂ ਵੀ ਪਾਰਟੀਆਂ ਨਾਲ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਾਂਗੇ ਵੀ ਇੱਕੋ ਹੀ ਸਟੇਜ ਤੇ ਆ ਜਾਓ ਤੇ ਇੱਕੋ ਹੀ ਧਿਰ ਬਣ ਕੇ ਇਹਨਾਂ ਨਾਲ ਮੁਕਾਬਲਾ ਕਰੀਏ। ਜਿਹੜੇ ਸਾਡੇ ਨਾਲ ਧੱਕਾ ਕਰਨ ਡਏ ਆ, ਇਹਨਾਂ ਨਾਲ ਆਪਾਂ ਵੀ ਮੱਥਾ ਪੂਰੇ ਜ਼ੋਰ ਨਾਲ ਲਾਈਏ ਤੇ ਲਾਈਏ ਸਾਰੇ ਇਕੱਠੇ ਹੋ ਕੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਕਿਸਾਨ ਆਗੂ ਅਮਰੀਕ ਸਿੰਘ। ਤੁਸੀਂ ਦੇਖਿਆ ਅੱਜ ਪੂਰੇ ਖੁਸ਼ ਨੇ, ਕਿਉਂਕਿ ਚਿਹਰੇ ਤੇ ਖੁਸ਼ੀ ਵੀ ਆ, ਕਿਉਂਕਿ ਵੱਡੀ ਜਿੱਤ ਪ੍ਰਾਪਤ ਹੋਈ ਆ, ਜਿੱਥੇ ਇਕੱਲੀ ਬੀਬੀ ਮਹਿੰਦਰ ਕੌਰ ਦੀ ਜਿੱਤ ਨਹੀਂ ਆ, ਇਹ ਸਾਡੇ ਪੰਜਾਬੀਆਂ ਦੀ ਜਿੱਤ ਆ, ਸਾਡੇ ਕਿਸਾਨਾਂ ਦੀ ਜਿੱਤ ਆ। ਅਤੇ ਉਹਨਾਂ ਕਿਹਾ ਵੀ ਜਿਹੜੀ ਕੰਗਣਾ ਸੀ, ਕੰਗਣਾ ਹਮੇਸ਼ਾ ਧੌਣ 'ਚ ਸਰੀਆ ਸੀ, ਖਾਸ ਕਰਕੇ ਪੰਜਾਬੀਆਂ ਨੂੰ ਬਹੁਤ ਮਾੜਾ ਬੋਲਦੀ ਸੀ, ਪਰ ਅੱਜ ਜਿਹੜਾ ਸਰੀਆ ਵਾ ਪੰਜਾਬੀਆਂ ਨੇ ਕੱਢ ਕੇ ਦਿੱਤਾ ਧੌਣ ਵਿੱਚੋਂ, ਤੇ ਮੈਨੂੰ ਲੱਗਦਾ ਹੁਣ ਕੋਈ ਜਿਹੜਾ ਵੱਡਾ ਲੀਡਰ ਆ ਖਾਸ ਕਰਕੇ ਪੰਜਾਬੀਆਂ ਦੇ ਨਾਲ, ਕਿਸਾਨਾਂ ਨਾਲ ਪੰਗਾ ਨਹੀਂ ਲਊਗਾ ਅਤੇ ਵੱਡੀ ਜਿੱਤ ਪ੍ਰਾਪਤ ਹੋਈ ਆ। ਤੁਸੀਂ ਦੇਖਿਆ, ਪਰ ਬੀਬੀ ਮਹਿੰਦਰ ਕੌਰ ਦਾ ਇਹ ਵੀ ਕਹਿਣਾ ਵੀ ਹਜੇ ਮੈਂ ਇਹਨੂੰ ਜਿਹੜਾ ਮਾਫ ਨਹੀਂ ਕਰਨਾ, ਹਜੇ ਹੋਰ ਜਿਹੜਾ ਸੰਘਰਸ਼ ਹੈ ਚੱਲਦਾ ਰਹੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।